ਪਾਣੀ ਸਾਡੇ ਸਭ ਲਈ ਇੱਕ ਅਨਮੋਲ ਕੁਦਰਤੀ ਸਰੋਤ ਹੈ। ਸਾਡੇ ਜੀਵਨ ਵਿੱਚ ਪਾਣੀ ਦੀ ਬਹੁਤ ਅਹਿਮੀਅਤ ਹੈ। ਸਾਡੀ ਖੇਤੀ ਲਈ ਵੀ ਪਾਣੀ ਦਾ ਹੋਣਾ ਖੇਤੀ ਵਿਕਾਸ ਦਾ ਆਧਾਰ ਹੈ। ਧਰਤੀ ਹੇਠਲੇ ਪਾਣੀ ਨੂੰ ਬਚਾਉਣ ਲਈ ਬਹੁਤ ਸਾਰੇ ਉਪਰਾਲੇ ਕੀਤੇ ਜਾ ਰਹੇ ਹਨ। ਬੇਕਾਰ ਅਤੇ ਪ੍ਰਦੂਸ਼ਿਤ ਹੋ ਚੁੱਕੇ ਪਾਣੀ ਨੂੰ ਮੁੜ ਖੇਤੀ ਲਈ ਵਰਤਣਾ ਪਾਣੀ ਦੀ ਸੁਚੱਜੀ ਵਰਤੋਂ ਦਾ ਇੱਕ ਵਿਲੱਖਣ ਢੰਗ ਮੰਨਿਆ ਜਾਂਦਾ ਹੈ।
ਅੱਜ ਆਪਾਂ ਜਿੱਥੇ ਖੜ੍ਹੇ ਹਾਂ, ਇਹ ਜਗ੍ਹਾ ਸ਼ਿਵਾਲਿਕ ਦੇ ਪੈਰਾਂ ਦੇ ਵਿੱਚ ਪੈਂਦੇ ਆਪਣੇ ਕੰਢੀ ਏਰੀਏ ਦੇ ਵਿੱਚ ਇਹ ਪਿੰਡ ਸਥਿਤ ਹੈ, ਜਿਸ ਦਾ ਨਾਂ ਕਿ ਚੱਕ ਪੰਡੈਨ ਹੈ। ਇਸ ਏਰੀਏ ਵਿੱਚ ਸਾਡੇ ਡਿਪਾਰਟਮੈਂਟ ਵੱਲੋਂ ਦੋ ਹਜ਼ਾਰ ਸਤਾਰਾਂ ਨੂੰ ਇਹ ਪ੍ਰੋਜੈਕਟ ਜਿਹੜਾ ਕਿ ਇਸਟੈਬਲਿਸ਼ ਕੀਤਾ ਗਿਆ ਸੀਗਾ। ਪ੍ਰੋਜੈਕਟ ਦਾ ਨਾਮ ਉਹ ਆਪਣਾ laying of underground pipeline from S T P Talwara ਰੱਖਿਆ ਗਿਆ ਸੀ। ਇਸ ਪ੍ਰੋਜੈਕਟ ਦੇ ਅਧੀਨ ਕੁੱਲ ਜਿਹੜਾ ਹੈ ਕਿ ਚੌਦਾਂ ਇੰਚ ਜਿਹੜੀ ਪਾਈਪ ਹੈ, ਉਹ ਲਗਭਗ ਜਿਹੜੀ ਕਿ ਬਾਰਾਂ ਸੌ ਮੀਟਰ ਦੇ ਵਿੱਚ ਫ- ਲਗਾਈ ਗਈ ਹੈ ਅਤੇ ਜਿਹੜੀ ਕਿ ਦਸ ਇੰਚੀ ਪਾਈਪ ਹੈ, ਉਹਦੇ ਨਾਲ ਘੱਟੋ ਘੱਟ ਜਿਹੜਾ ਕਿ ਦੋ ਦੋ ਮੀਟਰ ਦੋ ਕਿਲੋਮੀਟਰ ਜਿਹੜਾ ਕਿ ਆਪਾਂ ਏਰੀਆ ਕਵਰ ਕੀਤਾ ਹੈ, ਜਿਸ ਦੇ ਨਾਲ ਕਿ ਟੋਟਲ ਸਾਡਾ ਜਿਹੜਾ ਕਿ ਤਿੰਨ ਪੁਆਇੰਟ ਦੋ ਕਿਲੋਮੀਟਰ ਜਿਹੜਾ ਏਰੀਆ ਅਸੀਂ ਇਸ ਸਕੀਮ ਦੇ ਅਧੀਨ ਜਿਹੜਾ ਕਿ ਕਵਰ ਕੀਤਾ ਹੈ। ਇਹਦੇ ਵਿੱਚ ਲਗਭਗ ਡਿਪਾਰਟਮੈਂਟ ਵੱਲੋਂ ਜਿਹੜਾ ਖਰਚਾ ਆਇਆ, ਉਹ ਸੱਤਰ ਲੱਖ ਦੇ ਆਸ-ਪਾਸ ਆਇਆ ਹੈ। ਇਸ ਪ੍ਰੋਜੈਕਟ ਦੇ ਅਧੀਨ ਲਗਭਗ ਚਾਲੀ ਫਾਰਮਰਸ, ਚਾਲੀ ਬੈਨੀਫਿਸ਼ਰੀ ਫਾਰਮਰਸ ਨੂੰ ਜਿਹੜਾ ਕਿ ਲਾਭ ਸਿੱਧਾ ਪਹੁੰਚਿਆ ਹੈ। Sewerage treatment plant B B M B ਅਧੀਨ ਜਿਹੜਾ ਲੱਗਿਆ ਹੋਇਆ ਹੈ, ਉਹ ਦੋ ਹਜ਼ਾਰ ਬਾਰਾਂ ਦੇ ਵਿੱਚ ਜਿਹੜਾ ਕਿ ਇਸਟੈਬਲਿਸ਼ ਕੀਤਾ ਗਿਆ ਸੀਗਾ ਬੀਬੀਐਮਬੀ ਵੱਲੋਂ, ਜਿਹਦੇ ਵਿੱਚ ਕਿ ਸਾਰੇ ਹੀ ਬੀਬੀਐਮਬੀ ਏਰੀਏ ਦਾ ਜਿਹੜਾ ਵੀ ਵਿੱਚ ਸੈਕਟਰ ਬਣੇ ਹੋਏ ਆ, ਲਗਭਗ ਤਿੰਨ ਸੈਕਟਰ, ਤੇ ਉਹਨਾਂ ਦੇ ਆਫਿਸ ਦਾ ਜਿੰਨਾ ਵੀ ਸੀਵਰੇਜ ਦਾ ਪਾਣੀ ਜਿਹੜਾ ਹੈ ਕਿ ਉਹਨਾਂ ਦੇ ਇੱਕ ਸੰਪ ਵੈਲ ਦੇ ਵਿੱਚ ਜਿਹੜਾ ਕਿ ਕਲੈਕਟ ਹੁੰਦਾ, ਉੱਥੋਂ ਦੀ ਜਿਹੜਾ ਪਾਣੀ ਜਿਹੜਾ ਇਕੱਠਾ ਹੋ ਕੇ ਪੰਪ ਰਾਹੀਂ ਜਿਹੜਾ ਹੈ ਕਿ ਅੱਗੇ ਸਿਲਟਰ ਜਿਹੜਾ ਆਪਣੇ ਲੱਗੇ ਹੋਏ ਆ, ਸਿਲਟ ਵਾਸਤੇ ਜਿਹੜਾ ਕਿ ਸਿਲਟ ਦੀ ਜਿੱਥੇ ਫਿਲਟਰੇਸ਼ਨ ਹੋਣੀ ਹੈ, ਉੱਥੇ ਪਾਣੀ ਜਿਹੜਾ ਕਿ ਉਹ ਚੱਲ ਜਾਂਦਾ ਹੈ। ਉੱਥੇ ਜਿਹੜਾ ਕਿ ਸੀਵੇਜ ਲੱਗੇ ਹੋਏ ਆ, ਜਿਹਦੇ ਵਿੱਚ ਕਿ ਮੋਟਾ ਖਰਚਾ, ਜਿੱਦਾਂ ਕਿ ਸਾਡੇ ਘਰਾਂ ਦਾ ਜਿਹੜਾ ਲਿਫਾਫੇ ਹੋ ਗਏ, ਆਪਣੇ ਪਲਾਸਟਿਕ ਦੇ ਚਮਚ ਹੋ ਗਏ, ਪਲਾਸਟਿਕ ਦੇ ਹੋਰ ਬੋਟਲਸ ਵਗੈਰਾ ਜਿਹੜੀਆਂ ਆਉਂਦੀਆਂ, ਉਹ ਉਸ ਜਿਹੜੀਆਂ ਕਿ ਸੀਵੇਜ ਦੇ ਵਿੱਚ ਜਿਹੜੀਆਂ ਕਿ ਅਲੱਗ ਹੋ ਜਾਂਦੀਆਂ ਨੇ ਤੇ ਅੱਗੇ ਜਿਹੜਾ ਪਾਣੀ ਜਿਹੜਾ ਹੈ ਕਿ ਅਗਲੇ ਚੈਂਬਰ ਦੇ ਵਿੱਚ ਚਲਾ ਜਾਂਦਾ ਹੈ। ਅਗਲੇ ਚੈਂਬਰ ਦੇ ਵਿੱਚ ਜਿਹੜਾ ਪਾਣੀ ਦਾ ਪ੍ਰੋਸੈਸ ਹੁੰਦਾ ਹੈ, ਉਹ ਪਾ- ਪਾਣੀ ਦੇ ਪ੍ਰੋਸੈਸ ਵਿੱਚ ਕੀ ਹੁੰਦਾ ਕਿ ਜਿਹੜੀ ਵੀ ਸਾਡੀ ਕਾਈ ਹੁੰਦੀ ਹੈ, ਐਲਗੀ ਹੁੰਦੀ ਹੈ, ਉਹ ਪਾਣੀ ਜਿਹੜਾ ਹੈ ਕਿ ਉਹ ਪਾਣੀ ਦੇ ਵਿੱਚੋਂ ਜਿਹੜੀ ਐਲਗੀ ਜਿਹੜੀ ਹੈ ਕਿ ਏਅਰੇਸ਼ਨ ਰਾਹੀਂ ਜਿਹੜੀ ਹੈ ਕਿ ਰਿਮੂਵ ਕਰ ਦਿੱਤੀ ਜਾਂਦੀ ਹੈ ਤੇ ਜਿਹੜੀ ਵੀ ਸ- ਆਪਣੀ ਸਲੱਜ ਹੁੰਦੀ ਹੈ, ਸਲੱਜ ਜਿਹੜਾ ਕਿ ਇੱਕ ਅਲੱਗ ਥਾਂ ਤੇ ਜਿਹੜਾ ਕਿ ਕਲੈਕਟ ਕਰ ਲਿਆ ਜਾਂਦਾ ਹੈ ਤੇ ਜਿਹੜਾ ਪਾਣੀ ਹੈ ਉਹ ਅੱਗੇ ਜਿਹੜਾ ਕਲੋਰੀਨ ਵਾਲਾ ਸੈਂਪ ਵੈਲ ਬਣਿਆ ਹੋਇਆ, ਉਹ ਉਹਦੇ ਵਿੱਚ ਆਪਾਂ ਕਲੈਕਟ ਕਰ ਲੈਂਦੇ ਹਾਂ। ਜਿਹੜੀ ਸਲੱਜ ਹੈ, ਸਲੱਜ ਨੂੰ ਜਿਹੜਾ ਕਿ ਆਮ ਤੌਰ ਤੇ ਜਿਹੜੇ ਫਾਰਮਰ ਖਾਦ ਦੇ ਤੌਰ ਤੇ ਜਿਹੜਾ ਕਿ ਆਪਣੀ ਟਰੋਲੀ ਦੇ ਰਾਹੀਂ ਜਿਹੜਾ ਕਿ ਉੱਥੋਂ ਦੀ ਕਲੈਕਟ ਕਰਕੇ ਆਪਣੇ ਖੇਤਾਂ ਵਿੱਚ ਜਿਹੜਾ ਕਿ ਡਿਪੋਜ਼ਿਟ ਕਰ ਦਿੰਦੇ ਨੇ, ਆਪਣੇ ਜਮ੍ਹਾਂ ਕਰ ਦਿੰਦੇ ਨੇ, ਉੱਥੋਂ ਖਾਦ ਦੀ ਤਰ੍ਹਾਂ ਉਹਨੂੰ ਵਰਤ ਸਕਦੇ ਨੇ। ਅਤੇ ਜਿਹੜਾ ਆਪਣਾ ਪਾਣੀ ਹੈ, ਉਹ ਜਿਹੜਾ ਪਾਣੀ ਜਿਹੜਾ ਕਿ ਅੱਗੇ ਪ੍ਰੋਜੈਕਟ ਦੇ ਰਾਹੀਂ ਜਿਹੜਾ ਕਿ ਉਸ ਤੋਂ ਬਾਅਦ ਜਿਹੜਾ ਪਾਣੀ ਹੈ, ਉਹ ਆਪਾਂ ਪ੍ਰੋਜੈਕਟ ਦੇ ਅਧੀਨ ਜਿਹੜੀ ਅੰਡਰਗਰਾਊਂਡ ਪਾਈਪਲਾਈਨ ਜਿਹੜੀ ਲਗਾਈ ਗਈ ਹੈ, ਉਹਦੇ ਤਹਿਤ ਜਿਹੜਾ ਕਿ ਅੱਗੇ ਇੱਕ ਥਰੂ ਗ੍ਰੈਵਿਟੀ ਗ੍ਰੈਵਿਟੀ ਦੇ ਰਾਹੀਂ ਜਿਹੜਾ ਲਿਆ ਕੇ ਉਹ ਅਸੀਂ ਜਿਹੜਾ ਕਿ ਫਾਰਮਰ ਨੂੰ ਜਿਹੜਾ ਕਿ ਮੁਹੱਈਆ ਕਰਵਾ ਰਹੇ ਹਾਂ। S T P B B M B sewerage treatment plant ਜਿਹੜਾ ਬੀ ਬੀ ਐਮ ਬੀ ਤੋਂ ਜਿਹੜਾ ਕਿ ਉਹਨਾਂ ਨੇ ਇੱਕ ਆਊਟਲੈਟ ਬਣਾਇਆ ਹੈ, ਉਸ ਤੋਂ ਸਾਡੇ ਡਿਪਾਰਟਮੈਂਟ ਨੇ ਅੰਡਰਗਰਾਊਂਡ ਪਾਈਪਲਾਈਨ ਜਿਹੜੀ ਪਾ ਕੇ ਇਸ ਖੇਤਾਂ ਦੇ ਵਿੱਚ ਜਿਹੜੀ ਕਿ ਵਿਛਾਈ ਗਈ ਹੈ, ਜਿਸ ਦੇ ਵਿੱਚ ਕਿ ਚੌਦਾਂ ਇੰਚੀ ਦੀ ਪਾਈਪ ਜਿਹੜੀ ਕਿ ਲਗਭਗ ਬਾਰਾਂ ਸੌ ਮੀਟਰ ਜਿਹੜੀ ਦੀ ਕਿ ਲੈਂਥ ਹੈਗੀ ਆ, ਉਹ ਵਿਛਾਈ ਗਈ ਹੈ ਅਤੇ ਜਿਹੜੀ ਆਪਣੀ ਦਸ ਇੰਚੀ ਪਾਈਪ ਹੈ, ਉਹ ਲਗਭਗ ਜਿਹੜੀ ਹੈ ਕਿ ਦੋ ਕਿਲੋਮੀਟਰ ਅਸੀਂ ਜਿਹੜੀ ਕਿ ਵਿਛਾਈ ਗਈ ਹੈ, ਜਿਹਦੇ ਨਾਲ ਕਿ ਕੁੱਲ ਰਕਬਾ ਤਿੰਨ ਪੁਆਇੰਟ ਦੋ ਕਿਲੋਮੀਟਰ ਦਾ ਅਸੀਂ ਜਿਹੜਾ ਕਿ ਏਰੀਆ ਕਵਰ ਕਰਦੇ ਹਾਂ, ਪੂਰਾ ਲੈਂਥ ਜਿਹੜੀ ਕਿ ਸਾਡੀ ਵਿਛੀ ਹੋਈ ਹੈ। ਅਤੇ ਇਹਦੇ ਵਿੱਚ ਜਿਹੜਾ ਹੈ ਕਿ ਲਗਭਗ ਅਸੀਂ ਚਾਲੀ ਫਾਰਮਰ ਜਿਹੜੇ ਹੈ ਕਿ ਸਾਡੇ ਬੈਨੀਫਿਸ਼ਰੀ ਹੈ, ਜਿਨ੍ਹਾਂ ਨੂੰ ਕਿ ਡਾਇਰੈਕਟ ਇਹਦਾ ਜਿਹੜਾ ਕਿ ਫਾਇਦਾ ਪਹੁੰਚ ਰਿਹਾ ਹੈ। ਅਤੇ ਇਸ ਦੇ ਵਿੱਚ ਜਿਹੜਾ ਕਿ ਲਗਭਗ ਵਿਭਾਗ ਵੱਲੋਂ ਅੱਸੀ ਏਕੜ ਜਿਹੜਾ ਹੈ ਕਿ ਏਰੀਆ ਬੈਨੀਫਿਟਡ ਕੀਤਾ ਗਿਆ ਹੈ। ਇਸ ਪ੍ਰੋਜੈਕਟ ਨੂੰ ਪੂਰਾ ਕਰਨ ਲਈ ਜਿਹੜੀ ਡਿਪਾਰਟਮੈਂਟ ਵੱਲੋਂ ਖਰਚਾ ਆਇਆ ਹੈ, ਉਹ ਲਗਭਗ ਸੱਤਰ ਲੱਖ ਸੱਤਰ ਲੱਖ ਰੁਪਏ ਦੇ ਆਸ-ਪਾਸ ਬੈਠਾ ਹੈ, ਜਿਹਦੇ ਅਧੀਨ ਕਿ ਫਾਰਮਰ ਨੂੰ totally free of cost H D P pipe ਜਿਹੜੀ ਹੈ ਕਿ ਮੁਹੱਈਆ ਕਰਵਾਈ ਗਈ ਹੈ। ਵਿਭਾਗ ਵੱਲੋਂ ਜਿਹੜਾ ਇਹ ਪ੍ਰੋਜੈਕਟ ਲਗਾਇਆ ਗਿਆ ਹੈ, ਨਾ ਤੇ ਇਸ ਦਾ ਜਦੋਂ ਪ੍ਰੋਜੈਕਟ ਇੰਸਟਾਲ ਕੀਤਾ ਸੀਗਾ ਉਸ ਟਾਈਮ ਕੋਈ ਫਾਰਮਰ ਤੋਂ ਚਾਰਜ ਕੀਤਾ ਗਿਆ ਅਤੇ ਨਾ ਹੀ ਜਦੋਂ ਹੁਣ ਆਪਾਂ ਪਾਣੀ ਪੂਰਾ ਸਪਲਾਈ ਕਰ ਰਹੇ ਹਾਂ, ਜਿਹੜੇ ਉਹਨਾਂ ਦੇ ਖੇਤਾਂ ਦੇ ਵਿੱਚ ਅਲਫਾ ਵਾਲਵ ਦੇ ਕੇ ਉਹਨਾਂ ਨੂੰ ਪਾਣੀ ਮੁਹੱਈਆ ਕਰਾਇਆ ਹੈ, ਨਾ ਹੁਣ ਉਹਨਾਂ ਤੋਂ ਕੋਈ ਕਿਸੇ ਵੀ ਤਰ੍ਹਾਂ ਦਾ ਚਾਰਜ ਕੀਤਾ ਜਾਂਦਾ ਹੈ। ਇਹ ਜਿਹੜਾ ਪਾਣੀ ਜਿਹੜਾ ਮੁਹੱਈਆ ਕਰਵਾਇਆ ਜਾ ਰਿਹਾ ਵਿਭਾਗ ਵੱਲੋਂ, ਇਹ ਟੋਟਲੀ ਫ੍ਰੀ ਆਫ ਕੋਸਟ ਹੈ। ਅਤੇ ਇਹਦੇ ਵਿੱਚ ਲਗਭਗ ਅਸੀਂ ਜਿਹੜੇ ਕਿ ਅਠਾਈ ਜਿਹੜੇ ਅਲਫਾ ਵਾਲਵ ਜਿਹੜੇ ਆ ਕਿ ਆਪਾਂ ਅਲੱਗ-ਅਲੱਗ ਖੇਤਾਂ ਦੇ ਵਿੱਚ ਦਿੱਤੇ ਹੋਏ ਆ। ਹਰ ਇੱਕ ਕਿਸਾਨ ਨੂੰ ਹਰ ਇੱਕ ਉਹਦੇ ਖੇਤ ਦੇ ਵਿੱਚ ਇੱਕ ਏਕੜ ਦੇ ਡਿਸਟੈਂਸ ਦੇ ਉੱਤੇ ਆਪਾਂ ਜਿਹੜੇ ਕਿ ਨੱਕੇ ਜਿਹੜੇ ਆ ਕਿ ਮੁਹੱਈਆ ਕਰਵਾਏ ਗਏ ਹਨ।
ਇਸ ਖੇਤਰ ਜਿੱਥੇ ਅਸੀਂ ਹੁਣ ਖੜ੍ਹੇ ਹਾਂ, ਇਸ ਖੇਤਰ ਦੇ ਵਿੱਚ ਭੂਮੀ ਅਤੇ ਜਲ ਸੰਭਾਲ ਵਿਭਾਗ ਵੱਲੋਂ ਸੀਵਰੇਜ ਟਰੀਟਮੈਂਟ ਪਲਾਂਟ ਤੋਂ ਜਿਹੜਾ ਟਰੀਟਡ ਪਾਣੀ ਆ, ਉਹਨੂੰ ਖੇਤਾਂ ਦੇ ਵਿੱਚ, ਵੱਖ-ਵੱਖ ਖੇਤਾਂ ਦੇ ਵਿੱਚ ਜ਼ਿਮੀਂਦਾਰਾਂ ਨੂੰ ਦਿੱਤਾ ਜਾ ਰਿਹਾ। ਜਿਸ ਇਹ ਜਿਹੜਾ ਚੱਕ ਪੰਡੈਣ ਪਿੰਡ ਦਾ ਏਰੀਆ ਖੇਤਰ ਪੈਂਦੇ ਆ, ਜਿਸ ਦੇ ਵਿੱਚ ਅਸੀਂ ਖੜ੍ਹੇ ਹਾਂ। ਇਸ ਖੇਤਰ ਦੇ ਵਿੱਚ ਪਹਿਲਾਂ ਜਿਹੜੀ ਆ ਬਰਾਨੀ ਖੇਤੀ ਹੁੰਦੀ ਰਹੀ ਆ। ਇਸ ਪ੍ਰੋਜੈਕਟ ਲੱਗਣ ਤੋਂ ਪਹਿਲਾਂ ਬਰਾਨੀ ਖੇਤੀ ਹੁੰਦੀ ਰਹੀ ਆ ਕਿ ਜਿੰਨੀ ਵੀ ਖੇਤੀ ਆ ਸਾਰੀ ਉਹ ਆਪਣੀ ਵਰਖਾ ਦੇ ਉੱਤੇ, ਬਾਰਿਸ਼ ਦੇ ਉੱਤੇ ਨਿਰਭਰ ਕਰਦੀ ਸੀ ਅਤੇ ਜਿਹੜੀਆਂ ਲੋਕ ਜ਼ਿਮੀਂਦਾਰਾਂ ਦਾ ਵਾ ਇੰਨਾ ਖੇਤੀ ਵੱਲ ਉਤਸ਼ਾਹਿਤ ਨਹੀਂ, ਕਿਉਂਕਿ ਜਿੰਨਾ ਉਹ ਬੀਜ ਪਾਉਂਦੇ ਸੀ ਜਾਂ ਜਿੰਨੀ ਉਹ ਮਿਹਨਤ ਕਰਨਾ ਚਾਹੁੰਦੇ ਸੀ, ਖੇਤੀ ਦੇ ਪਾਣੀ 'ਤੇ ਨਿਰਭਰ ਨਾ ਹੋਣ ਕਰਕੇ ਪਾਣੀ ਅਤੇ ਉਹ ਉਨੀ ਫਸਲ ਉਹਨਾਂ ਦੀ ਵਧੀਆ ਨਹੀਂ ਹੁੰਦੀ। ਇਸ ਤੋਂ ਬਾਅਦ ਭੂਮੀ ਅਤੇ ਜਲ ਸੰਭਾਲ ਵਿਭਾਗ ਨੇ ਸੀਵਰੇਜ ਟਰੀਟਮੈਂਟ ਪਲਾਂਟ ਤੋਂ ਟਰੀਟ ਕੀਤਾ ਹੋਇਆ ਪਾਣੀ ਨੂੰ ਗ੍ਰੈਵਿਟੀ ਦੇ ਨਾਲ ਖੇਤਾਂ ਦੇ ਵਿੱਚ, ਵੱਖ-ਵੱਖ ਖੇਤਾਂ ਦੇ ਵਿੱਚ ਡਿਸਟਰੀਬਿਊਟ ਕੀਤਾ ਅਤੇ ਵੱਖ-ਵੱਖ ਜ਼ਿਮੀਂਦਾਰਾਂ ਨੂੰ ਪਾਣੀ ਦਿੱਤਾ ਗਿਆ। ਇਸ ਪ੍ਰੋਜੈਕਟ ਦੇ ਆਉਣ ਦੇ ਨਾਲ ਜਿਹੜੀ ਪਹਿਲਾਂ ਹੀ ਪਹਿਲਾਂ ਖੇਤੀ ਦੇ ਵਿੱਚ ਕਾਫੀ ਦਿੱਕਤਾਂ ਆਉਂਦੀਆਂ ਸੀ ਕਿ ਜਿਵੇਂ ਉਹ ਕਣਕ ਜਾਂ ਮੱਕੀ ਜਾਂ ਇੱਕ ਦੋ ਫਸਲਾਂ 'ਤੇ ਹੀ ਨਿਰਭਰ ਕਰਦੇ ਸੀ। ਪ੍ਰੋਜੈਕਟ ਦੇ ਲੱਗਣ ਦੇ ਨਾਲ ਖੇਤੀ ਵਿਭਿੰਨਤਾ ਵੀ ਕਾਫੀ ਆਈ ਆ ਕਿ ਜਿਵੇਂ ਕਿ ਜ਼ਿਮੀਂਦਾਰਾਂ ਨੇ ਸਰ੍ਹੋਂ, ਬਰਸਨ, ਬਰਸੀਮ, ਬਾਜਰਾ, ਮੱਕੀ ਅਤੇ ਕਣਕ ਆਦਿ ਫਸਲਾਂ ਨੂੰ ਅਪਣਾਇਆ ਵਾ।
ਇਹ ਇਸ ਖੇਤਰ ਦੇ ਵਿੱਚ ਜਿਹੜਾ ਮੁੱਖ ਜਿਹੜਾ ਜ਼ਿਮੀਂਦਾਰਾਂ ਦਾ ਕਿੱਤਾ ਸੀ, ਨਾਲ ਪਸ਼ੂ ਪਸ਼ੂ ਪਾਲਣ ਦਾ ਕੰਮ ਕਰਦੇ ਸੀ, ਪਰ ਪਸ਼ੂ ਪਾਲਣ ਤੇ ਹੁੰਦੇ ਸੀ, ਪਰ ਉਹਨਾਂ ਨੂੰ ਚਾਰੇ ਲਈ ਬਿਲਕੁਲ ਵੀ ਫਸਲਾਂ ਨਹੀਂ ਮਿਲਦੀਆਂ ਜਾਂ ਬਾਹਰ ਉਹਨਾਂ ਨੂੰ ਨਿਰਭਰ ਕਰਨਾ ਪੈਂਦਾ ਸੀ ਚਰ ਚਰਾਂਗਾਂ ਦੇ ਵਿੱਚ। ਉਸ ਤੋਂ ਇਸ ਪ੍ਰੋਜੈਕਟ ਆਉਣ ਤੋਂ ਬਾਅਦ ਉਹਨਾਂ ਨੇ ਜ਼ਿਮੀਂਦਾਰਾਂ ਨੇ ਬਰਸੀਮ ਅਤੇ ਆਪਣਾ ਬਾਜਰਾ ਵਗੈਰਾ ਲਗਾਉਣਾ ਸ਼ੁਰੂ ਕਰ ਦਿੱਤਾ, ਜਿਸ ਨਾਲ ਉਹਨਾਂ ਨੂੰ ਚਾਰੇ ਦੀਆਂ ਫਸਲਾਂ ਵੀ ਮਿਲ ਗਈਆਂ ਅਤੇ ਉਹਨਾਂ ਦਾ ਪਸ਼ੂ ਦਾ ਪਸ਼ੂ ਧਨ ਦਾ ਵੀ ਕੰਮ ਚੱਲ ਪਿਆ।
ਜਿੱਥੇ ਅਸੀਂ ਖੜ੍ਹੇ ਹਾਂ, ਇਹ ਸਾਡੀ ਆਪਣੀ ਜ਼ਮੀਨ ਹੈ, ਜੋ ਕਿ ਲਗਭਗ ਦੋ ਕਿੱਲੇ ਦੇ ਕਰੀਬ ਹੈ ਜੀ। ਅਸੀਂ ਇਸ ਜ਼ਮੀਨ 'ਚ ਪਹਿਲੇ ਤੋਂ ਖੇਤੀ ਕਰਦੇ ਸੀ, ਪਰ ਬਿਨਾਂ ਪਾਣੀ ਤੋਂ। ਪਾਣੀ ਦੀ ਸਾਨੂੰ ਬੜੀ ਦਿੱਕਤ ਸੀ, ਸਿਰਫ ਵਰਖਾ 'ਤੇ ਹੀ ਇਸ ਦੀ ਡਿਪੈਂਡੈਂਟ ਸੀ, ਅਸੀਂ ਡਿਪੈਂਡੈਂਟ ਸੀ। ਜੇ ਵਰਖਾ ਹੋ ਗਈ ਤਾਂ ਇੱਥੇ ਫਸਲ ਹੋ ਜਾਂਦੀ ਸੀ, ਨਹੀਂ ਤੇ ਬਸ ਸਾਡੀ ਮਿਹਨਤ ਵੀ ਬੇਕਾਰ ਹੀ ਜਾਂਦੀ ਸੀ। ਪਰ ਹੁਣ ਇਹਨਾਂ ਨੇ, ਮਹਿਕਮੇ ਵਾਲਿਆਂ ਨੇ ਇੱਕ ਸਕੀਮ ਚਲਾਈ ਹੈ, ਜਿਹੜੀ ਕਿ ਮਤਲਬ ਉੱਪਰੋਂ ਪਾਣੀ ਲਿਆ ਹੈ, ਸਾਡੇ ਖੇਤਾਂ ਵਿੱਚ ਜਾਂਦਾ ਪਾਣੀ। ਅੱਗੇ ਵੀ ਐਕਸਟੈਂਡ ਐਕਸਟੈਂਡ ਹੈ ਜੇ ਇਹ ਲਾਈਨ। ਇਹਦੇ ਨਾਲ ਸਾਨੂੰ ਬਹੁਤ ਜ਼ਿਆਦਾ ਫਾਇਦਾ ਹੋਇਆ ਹੈ। ਫਾਇਦਾ ਇਹ ਹੈ ਕਿ ਜਿੰਨਾ ਪਾਣੀ ਸਾਨੂੰ ਚਾਹੀਦਾ ਹੈ, ਉਸ ਨਾਲ ਅਸੀਂ ਵਰਤ ਲੈਂਦੇ ਹਾਂ। ਜਿਸ ਵੇਲੇ ਸਾਨੂੰ ਲੋੜ ਹੁੰਦੀ ਹੈ, ਉਸ ਲਈ ਅਸੀਂ ਇਹ ਪਾਣੀ ਲੈ ਲੈਂਦੇ ਹਾਂ। ਇਸ ਕਰਕੇ ਹੁਣ ਖੇਤਾਂ 'ਚ ਫਸਲਾਂ ਜਿਹੜੀਆਂ ਨੇ ਵਧੀਆ ਹੁੰਦੀਆਂ ਹਨ। ਖੇਤਾਂ 'ਚ ਜਿਹੜੀ ਫਸਲ ਅੱਗੇ ਤਾਂ ਅਸੀਂ ਜਿਹੜੀ ਵਰਖਾ 'ਤੇ ਡਿਪੈਂਡੈਂਟ ਹੁੰਦੀ ਸੀ ਫਸਲ, ਉਹੀ ਲਾਉਂਦੇ ਸੀ, ਪਰ ਹੁਣ ਅਸੀਂ ਝੋਨਾ, ਕਣਕ, ਬਰਸੀਨ, ਮੂੰਗੀ, ਆਪਣੇ ਮਾਂਹ, ਚਾਰਾ, ਸਾਰੇ ਖੇਤ ਜਿਹੜੀ ਮਰਜ਼ੀ ਨਾਲ ਆਪਣੀ ਫਸਲ ਲਾ ਸਕਦੇ ਹਾਂ। ਅਤੇ ਹੁਣ ਅੱਗੇ ਨਾਲੋਂ ਝਾੜ ਜਿਹੜਾ ਹੈ, ਇਸ ਇਹ ਪਾਣੀ ਆਉਣ ਕਰਕੇ ਅੱਗੇ ਨਾਲੋਂ ਝਾੜ ਕਣਕ ਦਾ ਵੀ ਵਧਿਆ ਹੈ ਅਤੇ ਝੋਨੇ ਦਾ ਝਾੜ 'ਚ ਤਾਂ ਕਾਫੀ ਫਰਕ ਪਿਆ ਹੈ। ਇਹ ਪਾਣੀ ਟਰੀਟਮੈਂਟ ਹੋ ਕੇ ਉੱਪਰੋਂ ਆਉਂਦਾ ਹੈ। ਇਹ ਪਾਣੀ ਥੋੜ੍ਹਾ ਜਿਹਾ ਫਰਟੀਲਾਈਜ਼ ਵੀ ਹੈ, ਸਾਨੂੰ ਮਤਲਬ ਇਹਦੇ ਵਿੱਚ ਖਾਦਾਂ ਦੀ ਬੜੀ ਘੱਟ ਲੋੜ ਪੈਂਦੀ ਹੈ। ਇਸ ਕਰਕੇ ਸਾਨੂੰ ਇਸ ਸਕੀਮ ਦਾ ਬਹੁਤ ਜ਼ਿਆਦਾ ਫਾਇਦਾ ਹੈ। ਬੇਨਤੀ ਹੈ ਕਿ ਸਕੀਮ ਥੋੜ੍ਹੀ ਜਿਹੀ, ਕਈ ਬੰਦੇ ਇਹੋ ਜਿਹੇ ਵੀ ਹਨ ਜਿਨ੍ਹਾਂ ਨੂੰ ਇਹ ਪਾਣੀ ਨਹੀਂ ਲੱਗਦਾ, ਉਹਨਾਂ ਵਾਸਤੇ ਵੀ ਮਹਿਕਮੇ ਅੱਗੇ ਬੇਨਤੀ ਹੈ ਕਿ ਉਹ ਕੁਛ ਉਪਰਾਲਾ ਕਰਨ ਕਿ ਉਹਨਾਂ ਨੂੰ ਵੀ ਪਾਣੀ ਲੱਗ ਜਾਵੇ।
ਸਾਡੇ ਵਿਭਾਗ ਵੱਲੋਂ ਜਿਹੜਾ ਹੈ ਕਿ ਇੱਥੇ ਗਿਆਰਾਂ ਮੈਂਬਰੀ ਇੱਕ ਵਾਟਰ ਯੂਜ਼ਰ ਕਮੇਟੀ ਜਿਹੜੀ ਬਣਾਈ ਗਈ ਹੈ, ਜਿਸ ਦੇ ਅਧੀਨ ਫ- ਉਹ ਕਮੇਟੀ ਜਿਹੜੀ ਹੈ ਕਿ ਫਾਰਮਰ ਦੇ ਜਿਹੜੇ ਹੈ ਕਿ ਪਾਣੀ ਦੀ ਸਮੇਂ ਦੀ ਜਿਹੜੀ ਰੋਟੇਸ਼ਨ ਹੈ, ਉਹ ਉਹਨਾਂ ਨੇ ਫਿਕਸ ਜਿਹੜੀ ਕੀਤੀ ਹੋਈ ਹੈ ਕਿ ਅੱਜ ਸਮੇਂ ਸਿਰ ਕਿ ਅੱਜ ਸੋਮਵਾਰ ਦੇ ਦਿਨ ਜਿਹੜਾ ਹੈ ਕਿ ਦੋ ਘੰਟੇ ਜਿਹੜੇ ਫਾਰਮਰ ਨੂੰ ਇਸ ਫਾਰਮਰ ਨੂੰ ਪਾਣੀ ਜਿਹੜਾ ਦਿੱਤਾ ਜਾਏਗਾ, ਉਸ ਤੋਂ ਬਾਅਦ ਅਗਲੇ ਖੱਤੇ ਵਾਲੇ ਫਾਰਮਰ ਨੂੰ ਜਿਹੜਾ ਕਿ ਅਗਲੇ ਦੋ ਘੰਟੇ ਵਾਸਤੇ ਪਾਣੀ ਦਿੱਤਾ ਜਾਏਗਾ। ਜਿੱਦਾਂ ਵੀ ਉਹਨਾਂ ਨੇ ਆਪਣੀ ਰੂਟੀਨ ਬਣਾਈ ਆ, ਉਸ ਰੂਟੀਨ ਦੇ ਨਾਲ ਉਹ ਪ੍ਰੋਪਰ ਆਪਣਾ ਚੱਲ ਰਹੇ ਨੇ। ਇੱਥੇ ਮਤਲਬ ਕਿ ਬਹੁਤ ਹੀ ਪਿਆਰ ਭਾਵਨਾ ਨਾਲ ਇੱਕ ਫਾਰਮਰ ਦਾ ਇੱਕ ਦੂਜੇ ਨਾਲ ਪਿਆਰ ਹੈਗਾ, ਪੂਰੀ ਸਾਂਝ ਭਾਈਚਾਰੇ ਨਾਲ ਇਹ ਜਿਹੜਾ ਪ੍ਰੋਜੈਕਟ ਉਹ ਚਲਾ ਰਹੇ ਨੇ। ਅਤੇ ਲਗਭਗ ਅੱਜ ਤਾਂ ਅੱਜ ਦੇ ਟਾਈਮ ਤੱਕ ਇਹ ਲਗਭਗ ਛੇ ਸਾਲ ਹੋ ਚੱਲੇ ਆ ਸਾਡਾ ਇਹ ਪ੍ਰੋਜੈਕਟ ਚੱਲਦੇ, ਜਿਹਦੇ ਅਧੀਨ ਕਿ ਸਾਨੂੰ ਕਦੇ ਵੀ ਕਿਸੇ ਵੀ ਤਰ੍ਹਾਂ ਦੀ ਫਾਰਮਰ ਦੀ ਕੋਈ ਮੁਸ਼ਕਿਲ ਨਹੀਂ ਆਈ। ਜਿੱਦਾਂ ਕਿ ਤੁਹਾਨੂੰ ਮੈਂ ਦੱਸਿਆ ਕਿ ਇਹ ਏਰੀਆ ਜਿਹੜਾ ਹੈ ਕਿ ਕੰਢੀ ਏਰੀਆ ਬੈਲਟ ਦੇ ਵਿੱਚ ਇਹ ਏਰੀਆ ਪੈਂਦਾ ਹੈ, ਜਿਹੜਾ ਕਿ ਸਾਡਾ ਪਿੰਡ ਜਿੱਥੇ ਅਸੀਂ ਖੜ੍ਹੇ ਹਾਂ ਚੱਕ ਪੰਡੈਨ ਦੇ ਵਿੱਚ ਜਿਹੜਾ ਸਾਡਾ ਇਹ ਪ੍ਰੋਜੈਕਟ ਲੱਗਿਆ ਹੋਇਆ ਹੈ।
ਇਹ ਏਰੀਏ ਪਹਿਲਾਂ ਟੋਟਲੀ ਹੀ ਰੇਨ ਫੈਡ ਏਰੀਆ, ਟੋਟਲ ਹੀ ਇੱਥੋਂ ਦੇ ਜਿਹੜੇ ਕਿਸਾਨ ਸੀਗੇ ਉਹ ਆਪਣੇ ਬਾਰਿਸ਼ਾਂ ਦੇ ਉੱਤੇ ਨਿਰਭਰ ਸੀਗੇ, ਜਿਨ੍ਹਾਂ ਨੂੰ ਕਿ ਫਸਲਾਂ ਦੀ ਜਿਹੜੀ ਹੈ ਕਿ ਬਾਰਿਸ਼ ਹੋ ਗਈ ਤੇ ਫਸਲਾਂ ਦਾ ਕੁਝ ਝਾੜ ਮਿਲ ਜਾਏਗਾ, ਜੇ ਬਾਰਿਸ਼ ਨਹੀਂ ਹੋਈ ਤਾਂ ਉਹਨਾਂ ਦੀ ਫਸਲਾਂ ਜਿਹੜੀਆਂ ਇੱਦਾਂ ਹੀ ਜਾਇਆ ਚਲੀ ਜਾਂਦੀਆਂ ਸੀਗੀਆਂ। ਤੇ ਜਦੋਂ ਦਾ ਇਹ ਪ੍ਰੋਜੈਕਟ ਲਗਾਇਆ ਗਿਆ ਹੈ, ਉਸ ਤੋਂ ਬਾਅਦ ਜਿਹੜਾ ਹੈ ਕਿ ਪ੍ਰੋਪਰ ਉਹਨਾਂ ਦਾ ਇੱਕ ਰੂਟੀਨ ਸੈੱਟ ਹੋ ਗਈ ਹੈ, ਜਿਹਦੇ ਨਾਲ ਕਿ ਉਹ ਆਪਣਾ ਸਮੇਂ ਸਿਰ ਆਪਣੀ ਫਸਲ ਉਗਾ ਪਾ ਰਹੇ ਆ ਤੇ ਸਮੇਂ ਸਿਰ ਉਹਦੀ ਜਿਹੜੀ ਕਿ ਵਢਾਈ ਕਰਕੇ ਉਹ ਤੋਂ ਚੰਗਾ ਮੁਨਾਫਾ ਕਰ ਪਾ ਰਹੇ ਆ।
ਜਿਵੇਂ ਆਪਾਂ ਗੱਲ ਕਰੀਏ, ਹਰੀ ਕ੍ਰਾਂਤੀ ਤੋਂ ਬਾਅਦ ਆਪਣੇ ਪੰਜਾਬ ਦੇ ਪਾਣੀ ਦੇ ਪੱਧਰ ਦੇ ਵਿੱਚ ਪਚਾਸੀ ਪਰਸੈਂਟ ਤੱਕ ਗਿਰਾਵਟ ਆਈ ਹੋਈ ਆ। ਜੇ ਗੱਲ ਕਰੀਏ ਸਾਲ ਸਾਲਾਂ ਦੇ ਤੌਰ ਦੇ ਉੱਤੇ ਤਾਂ ਹਰੇਕ ਸਾਲ ਆਪਣੇ ਪੰਜਾਬ ਦੇ ਹੇਠਲੇ ਪਾਣੀ ਦਾ ਪੱਧਰ ਪੱਚੀ ਤੋਂ ਤੀਹ ਸੈਂਟੀਮੀਟਰ ਥੱਲੇ ਡਿੱਗਦਾ ਜਾ ਰਿਹਾ ਹੈ। ਇਸ ਦਾ ਮੁੱਖ ਕਾਰਨ ਪੰਜਾਬ ਵਿੱਚ ਗੈਰ ਰਵਾਇਤੀ ਫਸਲ ਦਾ ਹੋਣਾ, ਜਿਵੇਂ ਕਿ ਝੋਨੇ ਦੀ ਆਪਾਂ ਗੱਲ ਕਰੀਏ, ਇੱਕ ਕਿੱਲੋ ਝੋਨਾ ਪੈਦਾ ਕਰਨ ਦੇ ਵਿੱਚ ਆਪਾਂ ਨੂੰ ਪੰਜ ਹਜ਼ਾਰ ਲੀਟਰ ਪਾਣੀ ਦੀ ਲੋੜ ਹੁੰਦੀ ਹੈ। ਮੁੱਖ ਫਸਲਾਂ ਵਿੱਚ ਜਿਵੇਂ ਕਿ ਤੇਲ ਬੀਜ ਫਸਲਾਂ, ਦਾਲਾਂ ਅਤੇ ਸਬਜ਼ੀਆਂ ਆ ਜਾਂਦੀਆਂ ਹਨ, ਜੋ ਕਿ ਝੋਨੇ ਦਾ ਇੱਕ ਸਫਲ ਬਦਲ ਸਾਬਤ ਹੋ ਸਕਦੀਆਂ ਹਨ। ਝੋਨੇ ਵਿੱਚ ਵੀ ਆਪਾਂ ਗੱਲ ਕਰੀਏ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਆਪਣੇ ਵੱਲੋਂ ਆਪਦਾ ਕਾਫੀ ਵੱਡੀ ਭੂਮਿਕਾ ਨਿਭਾ ਰਹੀ ਹੈ। ਉਹਨਾਂ ਨੇ ਘੱਟ ਸਮਾਂ ਲੈਣ ਵਾਲੀਆਂ ਕਿਸਮਾਂ ਦਾ ਈਜਾਦ ਕਰਕੇ, ਜਿਸ ਦਾ ਨਾਂ ਜਿਵੇਂ ਪੀ ਆਰ ਇੱਕ ਸੌ ਛੱਬੀ ਹੋ ਗਈ, ਪੀ ਆਰ ਇੱਕ ਸੌ ਸਤਾਈ ਜਾਂ ਪੀ ਆਰ ਇੱਕ ਸੌ ਅਠਾਈ, ਜੋ ਕਿ ਪੂਸ਼ਾ ਅਤੇ ਊਸ਼ਾ ਦੀਆਂ ਕਿਸਮਾਂ ਨਾਲੋਂ ਕਾਫੀ ਘੱਟ ਸਮਾਂ ਅਤੇ ਕਾਫੀ ਘੱਟ ਪਾਣੀ ਦੀ ਵਰਤੋਂ ਕਰਦੀਆਂ ਹਨ। ਖੇਤੀ ਵਿੱਚ ਆਪਾਂ ਗੱਲ ਕਰੀਏ ਤਾਂ ਪਾਣੀ ਨੂੰ ਮੁੱਖ ਤੌਰ 'ਤੇ ਬਚਾਉਣ ਵਾਸਤੇ ਆਪਾਂ ਤੁਪਕਾ ਸਿੰਚਾਈ ਦੀ ਵਰਤੋਂ ਕਰ ਸਕਦੇ ਹਾਂ, ਲੇਜ਼ਰ ਕਰਾਹੇ ਦੀ ਵਰਤੋਂ ਕਰ ਸਕਦੇ ਹਾਂ, ਬੈੱਡਾਂ ਉੱਤੇ ਬਿਜਾਈ ਦੀ ਵਰਤੋਂ ਕਰ ਸਕਦੇ ਹਾਂ ਅਤੇ ਆਪਣੇ ਖਾਲਿਆਂ ਦਾ ਸਾਈਜ਼ ਘਟਾ ਸਕਦੇ ਹਾਂ। ਤੁਪਕਾ ਸਿੰਚਾਈ ਨਾਲ ਹ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਹਰੇਕ ਫਸਲਾਂ ਉੱਤੇ ਰੈਕਮੈਂਡੇਸ਼ਨ ਦਿੱਤੀ ਹੋਈ ਹੋਈ ਹੈ। ਹੁਣ ਜਿਵੇਂ ਕਿ ਆਪਾਂ ਗੱਲ ਕਰ ਰਹੇ ਸੀਗੇ ਲੇਜ਼ਰ ਲੈਵਲਰ ਦੀ, ਲੇਜ਼ਰ ਲੈਵਲਰ ਨਾਲ ਜੋ ਖੇਤ ਵਿੱਚ ਪਾਣੀ ਦੀ ਸਿੰਚਾਈ ਹੈ ਇਕਸਾਰ ਹੁੰਦੀ ਹੈ ਅਤੇ ਇਸ ਨਾਲ ਪਾਣੀ ਦੀ ਬੱਚਤ ਕਾਫੀ ਜ਼ਿਆਦਾ ਹੁੰਦੀ ਹੈ। ਝੋਨੇ ਦੀ ਸਿੱਧੀ ਬਿਜਾਈ ਵੀ ਅੱਜ ਪੰਜਾਬ 'ਚ ਕਾਫੀ ਸੰਭਵ ਹੈ। ਇਸ ਇਸ ਨਾਲ ਘੱਟੋ ਘੱਟ ਨਹੀਂ ਤਾਂ ਜੋ ਰਵਾਇਤੀ ਤਰੀਕੇ ਨਾਲ ਆਪਾਂ ਪੱਚੀ ਪਰਸੈਂਟ ਤੋਂ ਜ਼ਿਆਦਾ ਪਾਣੀ ਬਚਾ ਸਕਦੇ ਹਾਂ। ਅਤੇ ਝੋਨੇ ਨੂੰ ਛੱਡ ਕੇ ਆਪਾਂ ਹੋਰ ਮੁੱਖ ਫਸਲਾਂ ਦੀ ਗੱਲ ਕਰੀਏ, ਜਿਵੇਂ ਕਿ ਸਬਜ਼ੀਆਂ ਹੋ ਗਿਆ ਜਾਂ ਪੰਜਾਬ ਦੇ ਵਿੱਚ ਬਾਗਾਂ ਦੀ ਗੱਲ ਕਰੀਏ, ਤੁਪਕਾ ਸਿੰਚਾਈ ਲਗਭਗ ਹਰੇਕ ਫਸਲ ਵਿੱਚ ਕੀਤੀ ਜਾ ਸਕਦੀ ਹੈ, ਜਿੱਦਾਂ ਕਿ ਹਰੇਕ ਹਰ ਤਰੀਕੇ ਦੀ ਸਬਜ਼ੀ ਦੇ ਵਿੱਚ, ਬਾਗਾਂ ਦੇ ਵਿੱਚ ਆਪਾਂ ਤੁਪਕਾ ਸਿੰਚਾਈ ਦੀ ਵਰਤੋਂ ਕਰ ਸਕਦੇ ਹਾਂ। ਅਤੇ ਗੱਲ ਕਰੀਏ ਤਾਂ ਮੱਕੀ ਹੋ ਗਈ ਆਪਣੀ ਅਤੇ ਦਾਲਾਂ ਵਿੱਚ ਵੀ ਆਪਾਂ ਤੁਪਕਾ ਸਿੰਚਾਈ ਦੀ ਵਰਤੋਂ ਕਰਕੇ ਪਾਣੀ ਨੂੰ ਬਚਾ ਸਕਦੇ ਹਾਂ। ਤੁਪਕਾ ਸਿੰਚਾਈ ਇੱਕ ਕਾਫੀ ਮੰਨਿਆ ਹੋਇਆ ਸਿਸਟਮ ਹੈ ਪਾਣੀ ਬਚਾਉਣ ਵਾਸਤੇ। ਆਪਾਂ ਗੱਲ ਕਰੀਏ, ਇਕੱਲੀ ਤੁਪਕਾ ਸਿੰਚਾਈ ਪਾਣੀ ਨਹੀਂ ਬਚਾਉਂਦੀ, ਇਸ ਦੇ ਨਾਲ ਨਾਲ ਆਪਾਂ ਖੇਤਾਂ ਵਿੱਚ ਮਲਚਿੰਗ ਦੀ ਵਰਤੋਂ ਵੀ ਕਰ ਸਕਦੇ ਹਾਂ। ਮਲਚਿੰਗ ਦੀ ਵਰਤੋਂ ਨਾਲ ਜੋ ਪਾਣੀ ਦਾ ਵਾਸ਼ਪੀਕਰਨ ਹੁੰਦਾ ਹੈ ਉਸ ਨੂੰ ਰੋਕਿਆ ਜਾ ਸਕਦਾ ਹੈ ਅਤੇ ਪਾਣੀ ਦੀ ਖਪਤ ਨੂੰ ਘਟਾਇਆ ਜਾ ਸਕਦਾ ਹੈ। ਇਹਨਾਂ ਦੋਨਾਂ ਤਕਨੀਕਾਂ ਨੂੰ ਅਪਣਾਉਣ ਦੇ ਨਾਲ ਨਾਲ ਤੁਸੀਂ ਜੇ ਖੇਤੀ ਵਿੱਚ ਘੱਟ ਸਮਾਂ ਲੈਣ ਵਾਲੀਆਂ ਕਿਸਮਾਂ ਨੂੰ ਵੀ ਅਪਣਾਓਗੇ ਤਾਂ ਪਾਣੀ ਦੀ ਕਾਫੀ ਬੱਚਤ ਹੁੰਦੀ ਹੈ।
ਗੱਲ ਕਰੀਏ ਇਸ ਦੇ ਸੰਦਰਭ ਵਿੱਚ ਤਾਂ ਝੋਨੇ ਵਿੱਚ ਖੇਤੀਬਾੜੀ ਯੂਨੀਵਰਸਿਟੀ ਨੇ ਘੱਟ ਸਮਾਂ ਲੈਣ ਵਾਲੀਆਂ ਕਿਸਮਾਂ ਕੱਢੀਆਂ ਹਨ, ਜਿਵੇਂ ਕਿ ਪੀ ਆਰ ਇੱਕ ਸੌ ਛੱਬੀ ਹੋ ਗਈ ਹੈ, ਜੋ ਕਿ ਤਕਰੀਬਨ ਆਪਣੇ ਪੰਜਾਬ ਦਾ ਜੇ ਪੂਰੇ ਪੰਜਾਬ 'ਚ ਕਾਸ਼ਤ ਕੀਤੀ ਜਾਵੇ ਤਾਂ ਇਹ ਪੰਜਾਬ ਦੇ ਵਿੱਚ ਸੱਤ ਬਿਲੀਅਨ ਕਿਊਬਿਕ ਮੀਟਰ ਪਾਣੀ ਬਚਾ ਸਕਦੀ ਹੈ ਅਤੇ ਇਸ ਦੇ ਨਾਲ ਹੀ ਤਿਹੱਤਰ ਹਜ਼ਾਰ ਕਰੋੜ ਦੀ ਬਿਜਲੀ ਨੂੰ ਵੀ ਬਚਾਇਆ ਜਾ ਸਕਦਾ ਹੈ।
ਖੇਤੀ ਵਿੱਚ ਪਾਣੀ ਦੀ ਲੋੜ ਅਨੁਸਾਰ ਵਰਤੋਂ ਕਰਨਾ ਹਰ ਕਿਸਾਨ ਦੀ ਜ਼ਿੰਮੇਵਾਰੀ ਹੈ। ਵੱਧ ਰਹੇ ਤਾਪਮਾਨ ਕਰਕੇ ਅਤੇ ਪਾਣੀ ਦੀ ਅੰਨ੍ਹਾਧੁੰਦ ਵਰਤੋਂ ਕਰਕੇ ਸਾਡੀ ਧਰਤੀ ਹੇਠਲਾ ਪਾਣੀ ਹੋਰ ਡੂੰਘਾ ਹੁੰਦਾ ਜਾ ਰਿਹਾ ਹੈ। ਇਸ ਸਮੱਸਿਆ ਦੇ ਹੱਲ ਵਜੋਂ ਸਾਨੂੰ ਧਰਤੀ ਹੇਠਲੇ ਪਾਣੀ ਨੂੰ ਬਚਾਉਣ ਲਈ ਯੋਗ ਉਪਰਾਲੇ ਕਰਨ ਦੀ ਲੋੜ ਹੈ। ਇਸ ਲਈ ਵਿਭਾਗ ਵੀ ਪੂਰੀ ਕੋਸ਼ਿਸ਼ ਕਰ ਰਹੇ ਹਨ ਕਿ ਪਾਣੀ ਨੂੰ ਸੰਭਾਲਿਆ ਜਾਵੇ ਅਤੇ ਮੁੜ ਵਰਤਣ ਲਈ ਕੋਸ਼ਿਸ਼ ਕੀਤੀ ਜਾਵੇ।
ਇਹ ਸਾਡੇ ਇਲਾਕੇ ਦੇ ਵਿੱਚ ਕੰਢੀ ਏਰੀਆ, ਇੱਥੇ ਪਾਣੀ ਦੀ ਬੜੀ ਦਿੱਕਤ ਹੈ। ਬਾਰਿਸ਼ ਦੇ ਪਾਣੀ ਦੇ ਨਾਲ ਇੱਥੇ ਫਸਲਾਂ ਹੁੰਦੀਆਂ, ਜਿਹੜੀਆਂ ਕਿ ਹੁਣ ਇਸ ਸਕੀਮ ਦੇ ਤਹਿਤ ਇਹ ਪਾਣੀ ਇੱਥੇ ਲੱਗਦਾ ਔਰ ਫਸਲਾਂ ਦਾ ਜਿਹੜਾ ਝਾੜ ਏ ਅਤੇ ਫਸਲਾਂ ਅੱਗੇ ਨਾਲੋਂ ਜ਼ਿਆਦਾ ਹੁੰਦੀਆਂ ਨੇ। ਅੱਗੇ ਪਹਿਲੇ ਇੱਕ ਦੋ ਹੀ ਫਸਲਾਂ ਹੁੰਦੀਆਂ ਸੀਗੀਆਂ, ਹੁਣ ਅਸੀਂ ਹਰ ਟਾਈਮ ਦੀ ਫਸਲ ਜਿਹੜੀ ਹੈ ਉਹ ਲਾ ਸਕਦੇ ਹਾਂ, ਜਿੱਦਾਂ ਕਿ ਚਾਰਾ ਹੋਇਆ, ਮੂੰਗੀ ਹੋਈ, ਕਣਕ ਅਤੇ ਝੋਨੇ ਦੀ ਫਸਲ ਨੂੰ ਅੱਗੇ ਨਾਲੋਂ ਜ਼ਿਆਦਾ ਫਾਇਦਾ ਹੋਇਆ, ਕਿਉਂਕਿ ਪਹਿਲੇ ਜਿਹੜਾ ਝਾੜ ਸੀਗਾ ਉਹ ਕੁਆਂਟਲ ਡੇਢ ਕੁਆਂਟਲ ਹੀ ਕਨਾਲ ਦਾ ਨਿਕਲਦਾ ਸੀਗਾ। ਇਹ ਪਾਣੀ ਲੱਗਣ ਦੇ ਨਾਲ ਜਿਹੜਾ ਝਾੜ ਏ ਇਸ ਵੇਲੇ ਝੋਨੇ ਦਾ ਤਿੰਨ ਸਾਢੇ ਤਿੰਨ ਕੁਆਂਟਲ ਜਿਹੜਾ ਇਹ ਕਨਾਲ ਚੋਂ ਨਿਕਲ ਜਾਂਦਾ। ਮਤਲਬ ਕਿ ਕਹਿਣ ਦਾ ਮਤਲਬ ਇਹ ਹੈਗਾ ਕਿ ਜਿਹੜਾ ਕਿੱਲੇ ਦੀ ਆਊਟਪੁੱਟ ਹੈ ਉਹ ਚੌਵੀ, ਪੱਚੀ, ਛੱਬੀ ਕੁਆਂਟਲ ਦੇ ਹਿਸਾਬ ਨਾਲ ਨਿਕਲਦਾ ਹੈ। ਅਸੀਂ ਇੱਕ ਮੰਗ ਰੱਖਦੇ ਹਾਂ ਕਿ ਜਿਹੜੀ ਇਹ ਸਕੀਮ ਬਣਾਈ ਹੈ, ਇਸ ਸਕੀਮ ਨੂੰ ਥੋੜ੍ਹਾ ਹੋਰ ਵਧਾਇਆ ਜਾਏ ਕਿ ਜਿਨ੍ਹਾਂ ਲੋਕਾਂ ਨੂੰ ਇਹ ਪਾਣੀ ਨਹੀਂ ਲੱਗਦਾ, ਇਹ ਥੋੜ੍ਹੇ ਏਰੀਏ 'ਚ ਪਾਣੀ ਲੱਗ ਰਿਹਾ, ਅੱਗੇ ਬਹੁਤ ਵੱਡੀ ਏਰੀਆ ਜਿਹੜਾ ਉਹਨਾਂ ਨੂੰ ਪਾਣੀ ਨਹੀਂ ਲੱਗ ਰਿਹਾ। ਇਸ ਕਰਕੇ ਅਸੀਂ ਕਹਿੰਦੇ ਹਾਂ ਕਿ ਇਹ ਹੋਰ ਸਕੀਮ ਵੱਡੀ ਕੀਤੀ ਜਾਏ ਤਾਂ ਕਿ ਉਹਨਾਂ ਲੋਕਾਂ ਨੂੰ ਵੀ ਇਸ ਸਕੀਮ ਦਾ ਫਾਇਦਾ ਮਿਲ ਸਕੇ। ਜਦੋਂ ਇਹ ਪਾਣੀ ਲੱਗਣਾ ਸ਼ੁਰੂ ਹੋਇਆ, ਅੱਗੇ ਅਸੀਂ ਖਾਦਾਂ 'ਤੇ ਜ਼ਿਆਦਾ ਨਿਰਭਰ ਕਰਦੇ ਸੀਗੇ। ਹੁਣ ਜਿਹੜਾ ਪਾਣੀ ਹੈਗਾ ਇਹਦੇ 'ਚ ਇੱਕ ਕੁਦਰਤੀ ਖਾਦ ਇੱਦਾਂ ਦੀ ਹੈਗੀ ਹੈ ਕਿ ਉਹ ਅੱਗੇ ਨਾਲੋਂ ਘੱਟ ਸਾਨੂੰ ਖਾਦ ਪਾਉਣੀ ਪੈਂਦੀ ਹੈ ਔਰ ਫਸਲ ਜਿਹੜੀ ਆ ਅੱਗੇ ਨਾਲੋਂ ਜ਼ਿਆਦਾ ਹੁੰਦੀ ਹੈ। ਇਸ ਕਰਕੇ ਲੈਣ ਨੂੰ ਜਿਹੜਾ ਅੱਗੇ ਵਧਾਇਆ ਜਾਏ ਤਾਂ ਕਿ ਹੋਰ ਵੀ ਲੋਕਾਂ ਨੂੰ ਵੀ ਇਹਦਾ ਫਾਇਦਾ ਮਿਲ ਸਕੇ। ਸਾਡੇ ਕਿਸਾਨਾਂ ਦੀ ਇੱਥੇ ਕਮੇਟੀ ਬਣੀ ਹੋਈ ਆ ਔਰ ਕਿਸਾਨਾਂ ਨੂੰ ਹਰ ਮਤਲਬ ਕਿ ਮਹੀਨੇ ਵਿੱਚ ਜਿੱਦਾਂ ਤੀਹ ਦਿਨ ਹੁੰਦੇ ਆ, ਆਪਣੇ ਆਪਣੀ ਵਾਰੀ ਦੇ ਅਨੁਸਾਰ ਪਾਣੀ ਲਾਉਂਦੇ ਆ। ਇੱਥੇ ਕੋਈ ਲੜਾਈ ਝਗੜਾ ਨਹੀਂ ਹੁੰਦਾ, ਆਪਣੀ ਆਪਣੀ ਵਾਰੀ ਦੇ ਅਨੁਸਾਰ ਪਾਣੀ ਲਾਉਂਦੇ ਆ। ਜੇ ਕਿਸੇ ਨੂੰ ਐਮਰਜੈਂਸੀ ਪਾਣੀ ਦੀ ਲੋੜ ਵੀ ਪੈ ਜਾਂਦੀ ਆ ਤਾਂ ਉਹ ਆਪਣੀ ਦੂਜਾ ਬੰਦਾ ਵਾਰੀ ਛੱਡ ਕੇ ਉਸ ਨੂੰ ਵੀ ਪਾਣੀ ਦੇ ਦਿੰਦਾ। ਇਸ ਕਰਕੇ ਇੱਥੇ ਕੋਈ ਇੱਦਾਂ ਦੀ ਗੱਲ ਨਹੀਂ ਆ ਕਿ ਜਿਹੜਾ ਹੈ ਪਾਣੀ ਬੜੇ ਟਾਈਮ ਟੂ ਟਾਈਮ ਸਾਨੂੰ ਮਿਲਦਾ।
ਪ੍ਰੋਜੈਕਟ ਦੇ ਆਉਣ ਦੇ ਨਾਲ ਪਾਣੀ ਦੀ ਸੁਚੱਜੀ ਵਰਤੋਂ ਹੋ ਰਹੀ ਹੈ। ਵੈਸੇ ਪਾਣੀ ਸਾਰਾ ਵੇਸਟੇਜ ਜਾਣਾ ਸੀ। ਇਸ ਇਹ ਲਗਭਗ ਇਹ ਜਿੰਨਾ ਪ੍ਰੋਜੈਕਟ ਆ ਸਾਡਾ ਅੱਸੀ ਅੱਸੀ ਏਕੜ ਦੇ ਵਿੱਚ ਲੱਗਾ ਹੋਇਆ ਵਾ, ਵੱਖ-ਵੱਖ ਜ਼ਿਮੀਂਦਾਰਾਂ ਨੂੰ ਪਾਣੀ ਇਹਦੇ ਵਿੱਚ ਦਿੱਤਾ ਜਾ ਰਿਹਾ। ਇਸ ਜਿਹੜਾ ਏਰੀਆ ਦੀ ਅਸੀਂ ਆਪਾਂ ਗੱਲ ਕਰੀਏ, ਸਾਰਾ ਬਰਸਾਤ 'ਤੇ ਨਿਰਭਰ ਦੇ ਹੋਣ ਕਰਕੇ ਪਹਿਲਾਂ ਝਾੜ ਵੀ ਬਹੁਤ ਘੱਟ ਆਉਂਦਾ ਸੀ। ਹੁਣ ਜਿਹੜਾ ਵਾ ਪ੍ਰੋਜੈਕਟ ਲੱਗਣ ਤੋਂ ਬਾਅਦ ਸਾਰੀਆਂ ਜਿੱਦਾਂ ਬਾਕੀ ਪੰਜਾਬ ਦੇ ਵਿੱਚ ਰਵਾਇਤੀ ਫਸਲਾਂ ਲਈਆਂ ਜਾਂਦੀਆਂ, ਉੱਦਾਂ ਬਾ- ਸਾਰੀਆਂ ਫਸਲਾਂ ਇੱਥੇ ਲਈਆਂ ਜਾ ਰਹੀਆਂ ਨੇ ਅਤੇ ਝਾੜ ਦੇ ਵਿੱਚ ਵੀ ਦੋ ਤੋਂ ਤਿੰਨ ਗੁਣਾ ਜਿਹੜਾ ਵਾਧਾ ਹੋ ਗਿਆ ਵਾ ਅਤੇ ਜ਼ਿਮੀਂਦਾਰਾਂ ਦੇ ਵਿੱਚ ਵੀ ਉਤਸ਼ਾਹਿਤ ਹੋਏ ਨੇ ਜ਼ਿਮੀਂਦਾਰ ਵੀ ਖੇਤੀ ਦੇ ਪ੍ਰਤੀ। ਪਹਿਲਾਂ ਕਾਫੀ ਜ਼ਿਮੀਂਦਾਰ ਜਿਹੜੇ ਆ ਖੇਤੀ ਛ- ਛੱਡ ਚੁੱਕੇ ਜਾਂ ਨਾ ਦੇ ਬਰਾਬਰ ਕਰਦੇ ਸੀ। ਹੁਣ ਜਿਹੜੇ ਜ਼ਿਮੀਂਦਾਰ ਆ ਅਲੱਗ-ਅਲੱਗ ਵਿਭਿੰਨਤਾ ਦੀਆਂ ਖੇਤੀ ਕਰਦੇ ਹਨ ਅਤੇ ਖੇਤੀ ਵੱਲ ਉਤਸ਼ਾਹਿਤ ਹੋ ਕੇ ਨਵੀਆਂ ਫਸਲਾਂ ਨੂੰ ਇੰਟਰੋਡਿਊਸ ਕਰ ਰਹੇ ਹਨ।
ਜਿੱਦਾਂ ਕਿ ਅਸੀਂ ਫਾਰਮਰ ਨੂੰ ਪੁੱਛਿਆ ਸੀਗਾ ਕਿ ਜਦੋਂ ਪ੍ਰੋਜੈਕਟ ਲਗਾ ਰਹੇ ਸੀਗੇ, ਉਹਨਾਂ ਨਾਲ ਸਾਡੀ ਗੱਲ ਹੋਈ, ਉਹਨਾਂ ਨਾਲ ਬੈਠੇ ਅਸੀਂ, ਜਦੋਂ ਕਮੇਟੀ ਬਣਾਉਣ ਲੱਗੇ ਉਹਨਾਂ ਨਾਲ ਪੂਰੀ ਆਪਾਂ ਮੀਟਿੰਗਸ ਕੀਤੀ, ਉਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਸਾਡਾ ਜਿਹੜਾ ਕਿ ਬਾਰਿਸ਼ 'ਤੇ ਟੋਟਲੀ ਨਿਰਭਰ ਸੀ, ਤਾਂ ਉਹਦੇ ਨਾਲ ਜਿਹੜਾ ਕਣਕ ਦਾ ਝਾੜ ਸੀਗਾ ਉਹਨਾਂ ਦਾ ਸੱਤ ਤੋਂ ਅੱਠ ਕੁਆਂਟਲ ਦੇ ਆਸ-ਪਾਸ ਬੈਠਦਾ ਸੀਗਾ, ਜਿਹੜਾ ਕਿ ਹੁਣ ਵੱਧ ਕੇ ਲਗਭਗ ਜਿਹੜਾ ਕਿ ਪੰਦਰਾਂ ਸੋਲਾਂ ਕੁਆਂਟਲ ਜਾ ਪਹੁੰਚਿਆ ਹੈ। ਤੇ ਉਸੇ ਤਰ੍ਹਾਂ ਹੀ ਫਾਰਮਰ ਵੱਲੋਂ ਪਹਿਲਾਂ ਤਾਂ ਇੱਥੇ ਝੋਨੇ ਦੀ ਜਿਹੜੀ ਕਿ ਫਸਲ ਜਿਹੜੀ ਹੈ ਕਿ ਨਹੀਂ ਹੁੰਦੀ ਸੀਗੀ, ਪਰ ਹੁਣ ਕਈ ਕੁਝ ਫਾਰਮਰ ਜਿਹੜੇ ਹੈ ਕਿ ਇਸ ਪ੍ਰੋਜੈਕਟ ਤੋਂ ਲਾਭ ਲੈ ਕੇ ਆਪਣੀ ਜਿਹੜੀ ਹੈ ਕਿ ਝੋਨੇ ਦੀ ਫਸਲ ਵੀ ਉਗਾ ਰਹੇ ਨੇ, ਜਿਹਦੇ ਵਿੱਚ ਕਿ ਹੁਣੇ ਫਾਰਮਰ ਨੇ ਦੱਸਿਆ ਕਿ ਲਗਭਗ ਉਹਦੇ ਕੋਲ ਉਸਨੇ ਚੌਵੀ ਤੋਂ ਲੈ ਕੇ ਪੱਚੀ ਕੁਆਂਟਲ ਜਿਹੜਾ ਪਰ ਏਕੜ ਦੇ ਵਿੱਚ ਜਿਹੜਾ ਕਿ ਆਪਣਾ ਝਾੜ ਕੱਢਿਆ ਹੈ। ਇਸ ਦੇ ਨਾਲ ਹੀ ਜਿਹੜਾ ਕਿ ਇੱਥੇ ਜਿਹੜੇ ਬਰਸੀਮ ਜਿਹੜਾ ਉਹ ਵੀ ਉਗਾਇਆ ਜਾਂਦਾ ਹੈ, ਕਿ ਬਰਸੀਮ ਦੀ ਫਸਲ ਜਿਹੜੀ ਆ ਉਹਦੀ ਖੇਤੀ ਕਰਨ ਨਾਲ ਜਿਹੜਾ ਕਿ ਇੱਥੋਂ ਦੇ ਪਸ਼ੂ ਜਿਹੜੇ ਪਾਲਣ ਜਿਹੜਾ ਉਹ ਵੀ ਵਧਿਆ, ਇਨਕਰੀਜ਼ ਹੋਇਆ। ਲੋਕਾਂ ਨੇ ਜਿਹੜਾ ਕਿ ਪਸ਼ੂ ਜਿੱਥੇ ਛੱਡਤੇ ਸੀ, ਆਮ ਆਪਣੇ ਪਹਿਲਾਂ ਜਿਹੜੇ ਸੀਗੇ ਲੋਕ ਪਸ਼ੂ ਚਾਰਨ ਵਾਸਤੇ ਖੁੱਲ੍ਹੇ ਛੱਡ ਦਿੰਦੇ ਸੀ ਕਿ ਖੁੱਲ੍ਹਾ ਉਹ ਆਪਣੇ ਖੇਤਾਂ ਵਿੱਚ ਜਾ ਕੇ ਕਿਤੋਂ ਵੀ ਚਾਰ ਆਉਣ ਜਾਂ ਜੜੀ ਬੂਟੀਆਂ ਆਪਣੇ ਜਿੱਥੋਂ ਵੀ ਖਾ ਕੇ ਉਸ ਤੋਂ ਬਾਅਦ ਉਹ ਆ ਜਾਂਦੇ, ਪਰ ਹੁਣ ਜਿਹੜਾ ਪਾਣੀ ਮਿਲਣ ਤੋਂ ਬਾਅਦ ਪ੍ਰੋਪਰ ਉਹ ਬਰਸੀਮ ਦੀ ਜਿਹੜੀ ਆਪਣੀ ਕ੍ਰੋਪਿੰਗ ਕਰ ਰਹੇ ਆ, ਉਹ ਤੋਂ ਬਾਅਦ ਉਹ ਉਸ ਦੇ ਨਾਲ ਜਿਹੜਾ ਕਿ ਪਸ਼ੂ ਪਾਲਣ ਵੀ ਜਿਹੜਾ ਕਿ ਇੱਥੇ ਸੁਧਾਰ ਹੋਇਆ, ਪਲੱਸ ਲੋਕਾਂ ਨੂੰ ਰੋਜ਼ਗਾਰ ਵੀ ਮਿਲਿਆ ਕਿ ਜਿਹੜਾ ਕਿ ਪਸ਼ੂ ਲੋਕਾਂ ਨੇ ਰੱਖ ਕੇ ਆਪਣਾ ਦੁੱਧ ਦੀ ਜਿਹੜੀ ਸੇਲ ਕਰ ਸਕਦੇ ਆ, ਵਧੀਆ ਆਪਣਾ ਆਪਣਾ ਰੋਜ਼ਗਾਰ ਜਿਹੜਾ ਕਿ ਉਹਨਾਂ ਦਾ ਚੱਲ ਪਿਆ। ਮੇਨ ਜਿਹੜਾ ਸੀਗਾ ਕਿ ਜਿੱਦਾਂ ਵੀ ਆਪਣਾ ਜੋ ਵੀ ਸੀਵਰੇਜ ਦਾ ਪਾਣੀ ਸੀਗਾ, ਜੋ ਵੀ ਸਾਡੇ ਘਰਾਂ ਦੇ ਵਿੱਚ ਸੀਵਰੇਜ ਦਾ ਪਾਣੀ ਆਉਂਦਾ ਕਿੱਥੋਂ ਆ, ਪਹਿਲਾਂ ਤਾਂ ਮੈਂ ਇਸ ਦੇ ਉੱਪਰ ਥੋੜ੍ਹਾ ਜਿਹਾ ਆਪਣਾ ਚਾਨਣਾ ਰੱਖਣਾ ਚਾਹੂੰਗਾ, ਥੋੜ੍ਹੀ ਜਾਣਕਾਰੀ ਸਾਂਝੀ ਕਰਦਾ ਕਿ ਸੀਵਰੇਜ ਦਾ ਪਾਣੀ ਜਿਹੜਾ ਇਹ ਆ ਕਿੱਥੋਂ ਰਿਹਾ। ਆਮ ਆਪਾਂ ਘਰਾਂ ਦੇ ਵਿੱਚ ਜਿਹੜਾ ਹੈ ਕਿ ਚਾਹੇ ਭਾਂਡੇ ਧੋਂਦੇ ਹਾਂ, ਚਾਹੇ ਨਹਾ ਰਹੇ ਹਾਂ, ਵਾਸ਼ਰੂਮ ਦਾ ਪਾਣੀ ਆ ਗਿਆ, ਚਾਹੇ ਸਬਜ਼ੀ ਧੋਣ ਤੋਂ ਲੈ ਕੇ ਆ ਵੀ ਗੱਡੀਆਂ ਧੋਣ ਤੱਕ ਜਿਹੜਾ ਵੀ ਪਾਣੀ ਸਾਡਾ ਜਿਹੜਾ ਹੈ ਕਿ ਵੇਸਟ ਹੋ ਕੇ ਸੀਵਰੇਜ ਦੇ ਵਿੱਚ ਚਲਾ ਜਾਂਦਾ ਹੈ, ਯੂਜ਼ ਕਰਨ ਤੋਂ ਬਾਅਦ ਜਿਹੜਾ ਕਿ ਸੀਵਰੇਜ ਦੇ ਵਿੱਚ ਚਲਾ ਜਾਂਦਾ ਹੈ, ਉਹ ਜਿਹੜਾ ਪਾਣੀ ਹੈ ਉਹ ਸੀਵਰੇਜ ਦੇ ਰਾਹੀਂ ਜਿਹੜਾ ਹੈ ਕਿ ਐਸ ਟੀ ਪੀ ਜਿਹੜਾ ਸਾਡਾ ਸੀਵਰੇਜ ਟਰੀਟਮੈਂਟ ਪਲਾਂਟ ਆ, ਉੱਥੇ ਅਸੀਂ ਕਲੈਕਟ ਕਰਦੇ ਹਾਂ ਪਾਣੀ। ਜਿਹੜਾ ਕਿ ਮੈਂ ਆਮ ਤੌਰ 'ਤੇ ਗੱਲ ਕਰੀਏ ਆਪਾਂ ਕਿ ਆਮ ਇੱਕ ਚਾਰ ਬੰਦਿਆਂ ਦੇ ਹਾਊਸ ਹੋਲਡ, ਇੱਕ ਹਾਊਸ ਹੋਲਡ ਦੇ ਵਿੱਚ ਚਾਰ ਮੈਂਬਰ ਜਿੱਥੇ ਰਹਿੰਦੇ ਆ, ਇੱਕ ਹਜ਼ਾਰ ਲੀਟਰ ਆਮ ਤੌਰ 'ਤੇ ਵਿੱਚ ਜਿਹੜਾ ਕਿ ਇੱਕ ਦਿਨ ਦੀ ਜਿਹੜੀ ਕੰਜ਼ਪਸ਼ਨ ਆ, ਖਪਤ ਆ ਸਾਡੀ ਲਗਭਗ ਜਿਹੜੀ ਆ ਕਿ ਅੱਠ ਸੌ ਤੋਂ ਲੈ ਕੇ ਇੱਕ ਹਜ਼ਾਰ ਲੀਟਰ ਜਿਹੜਾ ਪਾਣੀ ਆ ਕਿ ਆਪਾਂ ਯੂਜ਼ ਕਰਦੇ ਹਾਂ, ਜਿਹਦੇ ਵਿੱਚ ਕਿ ਜੇ ਅਸੀਂ ਕਹੀਏ ਕਿ ਇੱਕ ਜਿਹੜਾ ਪਰਿਵਾਰ ਜਿਹੜਾ ਹੈ ਚਾਰ ਮੈਂਬਰੀ ਜਿਹੜਾ ਪਰਿਵਾਰ ਆ, ਉਹ ਪੀਣ ਵਾਸਤੇ ਜਿਹੜਾ ਕਿ ਵੀਹ ਤੋਂ ਤੀਹ ਲੀਟਰ ਜਿਹੜਾ ਦਿਨ ਦਾ ਯੂਜ਼ ਕਰ ਰਿਹਾ।
ਪਲੱਸ ਉਸ ਤੋਂ ਬਗੈਰ ਜਿਹੜਾ ਹਜ਼ਾਰ ਲੀਟਰ ਜਿਹੜਾ ਕਿ ਉਹ ਆਪਣੇ ਕੱਪੜੇ ਧੋਣ ਵਾਸਤੇ ਜਾਂ ਹੋਰ ਚੀਜ਼ਾਂ ਵਾਸਤੇ ਜਿਹੜਾ ਯੂਜ਼ ਕਰ ਰਿਹਾ, ਉਹ ਪਾਣੀ ਜਿਹੜਾ ਸਾਡਾ ਗਰਾਊਂਡ ਵਾਟਰ ਹੈ, ਜਿਹੜਾ ਗਰਾਊਂਡ ਦੇ ਧਰਤੀ ਦੇ ਹੇਠਲਾ ਵਾਲਾ ਪਾਣੀ ਆ, ਉਹ ਪਾਣੀ ਅਸੀਂ ਜਿਹੜਾ ਕਿ ਇਹ ਦੂਜੇ ਚੀਜ਼ਾਂ ਵਾਸਤੇ ਯੂਜ਼ ਕੀਤਾ, ਜਿਹੜਾ ਕਿ ਕੱਪੜੇ ਧੋਣ ਲਈ ਇਹ ਵੋ, ਉਹ ਸਾਰਾ ਸਾਡਾ ਪਹਿਲਾਂ ਜਿਹੜਾ ਕਿ ਸਿੱਧਾ ਜਿਹੜਾ ਕਿ ਨਹਿਰਾਂ ਦੇ ਵਿੱਚ ਚਲਾ ਜਾਂਦਾ ਸੀ। ਉਹਦੇ ਨਾਲ ਕੀ ਹੁੰਦਾ ਸੀ ਕਿ ਜਿਹੜਾ ਸੀਵਰੇਜ ਦਾ ਗੰਦਾ ਪਾਣੀ ਆ, ਉਹ ਸਿੱਧਾ ਨਹਿਰਾਂ ਦੇ ਵਿੱਚ ਜਾਣ ਨਾਲ ਜਿਹੜਾ ਪਾਣੀ ਸਾਡਾ ਨਹਿਰਾਂ ਵਾਲਾ ਸੀ, ਉਹ ਪੋਲਿਊਟਿਡ ਹੋ ਜਾਂਦਾ ਸੀਗਾ। ਕੁਛ ਜਿਹੜੇ ਆਰਗੈਨਿਕ ਮੈਟਰ ਕਲੇ ਡਿਕੇ ਹੁੰਦੇ ਆ, ਜਿਹੜੇ ਆਰਗੈਨਿਕ ਮੈਟਰ ਡਿਕੇ ਜਿਹੜੇ ਆਪਣੇ ਕਿ ਸੀਵਰੇਜ ਦੇ ਪਾਣੀ ਦੇ ਵਿੱਚ ਸਿੱਧੇ ਪਾਏ ਜਾਂਦੇ ਸੀਗੇ, ਜਦੋਂ ਉਹ ਪਾਣੀ ਦੇ ਵਿੱਚ ਘੁਲ ਜਾਂਦੇ ਸੀਗੇ, ਉਹਦੇ ਨਾਲ ਜਿਹੜਾ ਹੈ ਕਿ ਉਹ ਆਕਸੀਜਨ ਜਿਹੜੀ ਡਿਜ਼ੋਲਵ ਜਿਹੜੀ ਸੀਗੀ ਉਹਦੇ ਵਿੱਚ ਪਾਣੀ ਦੇ ਹੁੰਦੀ ਆ, ਉਹ ਜਿਹੜੀ ਕਿ ਘੱਟ ਜਾਂਦੀ ਸੀ, ਜਿਹਦੇ ਨਾਲ ਕਿ ਜਿਹੜੇ ਸਾਡੇ ਪਾਣੀ ਦੇ ਜੀਵ ਜੰਤੂ ਆ, ਜਿੱਦਾਂ ਕਿ ਮੱਛਲੀ ਹੋ ਗਈ, ਸਾਡੀ ਫਿਸ਼ ਹੋ ਗਈ, ਉਹਨਾਂ ਦੇ ਜਿਹੜੇ ਜੀਵਨ ਨੂੰ ਬਹੁਤ ਜ਼ਿਆਦਾ ਇਫੈਕਟ ਪਾਉਂਦੇ ਸੀ। ਇੱਥੋਂ ਤੱਕ ਕਿ ਉਹਨਾਂ ਦੀ ਜਿਹੜੀ ਕਿ ਡੈਥ ਵੀ ਹੋਣ ਲੱਗ ਪਿਆ ਸੀਗਾ। ਕਾਫੀ ਜਿਹੜੇ ਪਸ਼ੂ, ਜਿਹੜੇ ਜੀਵ ਜੰਤੂ, ਉਹਨਾਂ ਨੂੰ ਜਾਨ ਗਵਾਉਣੀ ਪਈ ਕਿ ਜਿਹੜੇ ਸੀਵਰੇਜ ਦਾ ਡਾਇਰੈਕਟ ਪਾਣੀ ਜਿਹੜਾ ਪੋਲਿਊਟਡ ਜਿਹੜਾ ਕਰ ਰਿਹਾ ਸੀਗਾ ਸਾਡੇ ਰਿਵਰਸ ਨੂੰ। ਇਸ ਤੋਂ ਬਗੈਰ ਜਿਹੜੇ ਪਾਣੀ, ਕੁਛ ਪਾਣੀ ਜਿਹੜੇ ਸਾਡੇ ਇੰਡਸਟਰੀ ਏਰੀਏ ਦੇ ਵਿੱਚੋਂ ਨਿਕਲ ਕੇ ਆ ਰਿਹਾ ਸੀਗਾ, ਜਿਹੜਾ ਇੰਡਸਟਰੀ ਏਰੀਆ ਤੋਂ ਪੋਲਿਊਟਡ ਪਾਣੀ ਜਿਹੜਾ ਸਿੱਧਾ ਕਿ ਡਾਇਰੈਕਟ ਸਾਡੇ ਰਿਵਰਸ ਦੇ ਵਿੱਚ ਐਂਟਰ ਕਰ ਰਿਹਾ ਸੀਗਾ, ਉਹਦੇ ਵਿੱਚ ਜਿਹੜੇ ਕਿ ਭਾਰੀ ਮਾਤਰਾ ਵਿੱਚ ਕ੍ਰੋਮੀਅਮ ਹੋ ਗਿਆ, ਆਪਣੇ ਮਰਕਰੀ ਹੋ ਗਿਆ, ਅਰਸਾਨਿਕ ਹੋ ਗਏ, ਉਹ 'ਤੇ ਜਿਹੜੇ ਕਿ ਹਾਈ ਹੈਵੀ ਮੈਟਲਸ ਜਿਹਨਾਂ ਨੂੰ ਆਪਾਂ ਕਹਿੰਦੇ ਆ ਕਿ ਜਦੋਂ ਉਹ ਪਾਣੀ ਦੇ ਵਿੱਚ ਐਂਟਰ ਹੁੰਦੇ ਆ, ਉਹ ਜੇ ਡਾਇਰੈਕਟ ਇਨਸਾਨ ਦੇ ਅੰਦਰ ਚਲੇ ਜਾਂਦੇ ਆ, ਤਾਂ ਉਹ ਇੱਕ ਨਾ ਕਿਸੇ ਦਿਨ ਆ ਕੇ ਇੱਕ ਉਹਦੀ ਕੈਂਸਰ ਵਰਗੀ ਖਤਰਨਾਕ ਬਿਮਾਰੀ ਦਾ ਜਿਹੜਾ ਆ ਕਿ ਕਾਰਨ ਬਣ ਜਾਂਦੇ ਨੇ। ਅਤੇ ਐਸੇ ਕਰਕੇ ਇਹੀ ਪਾਣੀਆਂ ਨੂੰ, ਇਹ ਚੀਜ਼ਾਂ ਜਿਹੜੀਆਂ ਇੰਪਿਓਰਟੀ ਜਿਹੜੀਆਂ ਹੈਗੀਆਂ, ਇਹ ਰਿਮੂਵ ਕਰਨ ਵਾਸਤੇ ਜਿਹੜੇ ਕਿ ਐਸ ਟੀ ਪੀ ਪਲਾਂਟਸ ਜਿਹੜੇ ਆ, ਕਲੀਨਿੰਗ ਆਫ ਰਿਵਰ ਕਰਕੇ ਪ੍ਰੋਜੈਕਟ ਜਿਹੜਾ ਕਿ ਚਲਾਇਆ ਗਿਆ, ਜਿਹਦੇ ਤਹਿਤ ਕਿ ਹਰ ਇੱਕ ਜ਼ਿਲ੍ਹੇ ਦੇ ਵਿੱਚ ਜਿਹੜੇ ਕਿ ਐਸ ਟੀ ਪੀ ਪਲਾਂਟਸ ਜਿਹੜੇ ਕਿ ਲਗਾਏ ਗਏ, ਜਿਹਦੇ ਨਾਲ ਕਿ ਜੋ ਵੀ ਉਹਨਾਂ ਦੀ ਇੰਪੋਰਟੀ ਇੰਪਿਓਰਟੀ ਹੈਗੀ ਆ, ਉਹ ਰਿਮੂਵ ਕਰਕੇ ਉਸ ਪਾਣੀ ਨੂੰ ਜਿਹੜਾ ਹੈ ਕਿ ਆਹੀਂ ਮੁੜ ਵਰਤੋਂ ਵਿੱਚ ਵੀ ਲਿਆਂਦਾ।
ਸਾਡੇ ਇਸ ਪਿੰਡ ਵਿੱਚ ਇਸ ਪ੍ਰੋਜੈਕਟ ਨਾਲ ਬਹੁਤ ਹੀ ਵਧੀਆ ਫਾਇਦਾ ਮਿਲ ਰਿਹਾ। ਜਿਹੜਾ ਵੇਸਟੇਜ ਪਾਣੀ ਸੀ, ਪਹਿਲੇ ਇਹ ਵੇਸਟੇਜ ਪਾਣੀ ਸੀ, ਮਹਿਕਮੇ ਨੇ ਇਹਦੇ 'ਤੇ ਪਾਈਪਲਾਈਨ ਪਾ ਕੇ ਸਾਡੀ ਸੱਤਰ ਅੱਸੀ ਕਿੱਲੇ ਨੂੰ ਇਰੀਗੇਸ਼ਨ ਲਈ ਇਹਨੂੰ ਯੂਜ਼ ਕੀਤਾ। ਇਹਦੇ ਨਾਲ ਸਾਨੂੰ ਝੋਨਾ, ਕਣਕ, ਬਰਸੀਨ, ਹੋਰ ਕਈ ਫਸਲਾਂ ਦਾ ਫਾਇਦਾ ਮਿਲਦਾ, ਜਿਹੜਾ ਝਾੜ ਵੀ ਕਾਫੀ ਵੱਧਦਾ। ਫਸਲਾਂ ਨੂੰ ਖਾਦ ਦੀ ਬਹੁਤ ਘੱਟ ਵਰਤੋਂ ਦੀ ਲੋੜ ਪੈਂਦੀ ਹੈ। ਅਤੇ ਮਹਿਕਮੇ ਦੇ ਅਸੀਂ ਸ਼ੁਕਰਗੁਜ਼ਾਰ ਹਾਂ ਕਿ ਜਿਨ੍ਹਾਂ ਨੇ ਇਸ ਕੰਢੀ ਏਰੀਏ ਬਾਰੇ ਸੋਚਿਆ ਅਤੇ ਜਿਹੜਾ ਵੇਸਟੇਜ ਪਾਣੀ ਸੀ ਉਹ ਇਰੀਗੇਸ਼ਨ ਪਰਪਜ਼ ਨੂੰ ਯੂਜ਼ ਕੀਤਾ। ਪਹਿਲੇ ਇੱਥੇ ਸਾਨੂੰ ਫਸਲ ਲਾਉਣ ਵਾਸਤੇ ਡੂੰਘੇ ਬੋਰ, ਜਿਸ ਤਰ੍ਹਾਂ ਡੀਜ਼ਲ ਪੰਪ ਦੀ ਵਰਤੋਂ ਕਰਨੀ ਪੈਂਦੀ ਸੀ, ਜਿਹਨਾਂ ਤੁਹਾਨੂੰ ਅੱਜ ਕੱਲ੍ਹ ਪਤਾ ਹੀ ਹੈ ਕਿ ਡੀਜ਼ਲ ਬਹੁਤ ਮਹਿੰਗਾ ਅਤੇ ਸਾਡਾ ਖਰਚਾ ਬੜਾ ਜ਼ਿਆਦਾ ਹੁੰਦਾ ਸੀ। ਪਰ ਇਹ ਪਾਈਪਲਾਈਨ ਪਾਉਣ ਨਾਲ ਸਾਨੂੰ ਫਰੀ ਆਫ ਕੋਸਟ ਪਾਣੀ ਮਿਲਦਾ, ਇਹਦੇ 'ਤੇ ਕੋਈ ਵੀ ਚਾਰਜ ਨਹੀਂ ਹੈ। ਸਾਡੀ ਇੱਕ ਕਮੇਟੀ ਬਣੀ ਹੋਈ ਹੈ, ਕਮੇਟੀ ਦੇ ਅਕੋਰਡਿੰਗ ਹੀ ਇਹਦੇ 'ਚ ਸਾਡੀ ਵਾਰੀ ਪੈ ਜਾਂਦੀ ਹੈ ਅਤੇ ਉਹਦੇ 'ਚ ਜਦੋਂ ਵਾਰੀ ਹੁੰਦੀ ਸਾਡੀ, ਅਸੀਂ ਉਦੋਂ ਪਾਣੀ ਦੀ ਵਰਤੋਂ ਕਰ ਲੈਂਦੇ ਹਾਂ। ਸਾਨੂੰ ਇਹਦੇ ਨਾਲ ਬੜਾ ਜ਼ਿਆਦਾ ਫਾਇਦਾ ਮਿਲਿਆ, ਇਹਦੇ ਨਾਲ ਸਾਡਾ ਝਾੜ ਵੀ ਕਾਫੀ ਵਧਿਆ।
ਅਸੀਂ ਇੱਥੇ ਕਣਕ, ਝੋਨਾ, ਬਰਸੀਨ, ਬਾਜਰਾ, ਸਰ੍ਹੋਂ, ਹੋਰ ਕਈ ਤਰ੍ਹਾਂ ਦੀਆਂ ਫਸਲਾਂ ਜਿਸ ਤਰ੍ਹਾਂ ਸਾਨੂੰ ਲੋੜ ਹੁੰਦੀ ਹੈ ਚਰੀ ਦੀ, ਉਹ ਸਾਰੀਆਂ ਬੀਜਦੇ ਹਾਂ ਜੀ। ਇਹ ਪਾਈਪਲਾਈਨ ਨੂੰ ਅੱਗੇ ਐਕਸਟੈਂਡ ਕੀਤਾ ਜਾਵੇ ਤਾਂ ਜੋ ਇਹ ਸਾਰਾ ਪਾਣੀ ਜਿੰਨਾ ਵੀ ਹੈ ਹੈਗਾ ਇਰੀਗੇਸ਼ਨ ਪਰਪਜ਼ ਲਈ ਵਰਤਿਆ ਜਾਵੇ। ਲੋਕਾਂ ਦੀ ਨੂੰ ਧਿਆਨ ਮੰਗ ਨੂੰ ਧਿਆਨ ਵਿੱਚ ਰੱਖਦੇ ਹੋਏ ਇਹ ਸਾਰੀਆਂ ਚੀਜ਼ਾਂ ਦੀ ਯਾਨੀ ਪਾਈਪਲਾਈਨ ਅੱਗੇ ਵਧਾ ਦਿੱਤੀ ਜਾਏ ਤਾਂ ਲੋਕਾਂ ਨੂੰ ਹੋਰ ਜ਼ਿਆਦਾ ਫਾਇਦਾ ਮਿਲ ਸਕਦਾ ਜੀ। ਮੈਂ ਆਪਣੇ ਕਿਸਾਨ ਭਰਾਵਾਂ ਨੂੰ ਇੱਕ ਅਪੀਲ ਕਰਨਾ ਚਾਹੁੰਦਾ ਕਿ ਪਾਣੀ ਦੀ ਵਰਤੋਂ ਸਹੀ ਤਰੀਕੇ ਨਾਲ ਕਰੋ, ਉਹਨੂੰ ਜ਼ਿਆਦਾ ਖੇਤ ਭਰ ਕੇ ਕੋਈ ਪਾਣੀ ਦੀ ਉਹ ਸਾਡੇ ਫਾਇਦੇਮੰਦ ਨਹੀਂ ਹੁੰਦਾ। ਆਪਾਂ ਜਿੰਨਾ ਯੂਜ਼ ਚਾਹੀਦਾ ਪਾਣੀ ਉਨਾ ਹੀ ਵਰਤੀਏ ਅਤੇ ਅਗਲੇ ਕਿਸਾਨ ਨੂੰ ਦੇ ਦਈਏ। ਇਹਦੇ ਨਾਲ ਸਾਡੀ ਇੱਕ ਤਾਂ ਫਸਲ ਵਧੀਆ ਹੋਊਗੀ, ਦੂਜਾ ਪਾਣੀ ਦੀ ਵੱਟਾਂ ਵੀ ਨਹੀਂ ਤੋੜੂਗਾ, ਨੁਕਸਾਨ ਵੀ ਨਹੀਂ ਕਰੂਗਾ, ਨਾਲ ਸਾ ਅਗਲੇ ਕਿਸਾਨ ਨੂੰ ਵੀ ਉਹਦਾ ਜ਼ਿਆਦਾ ਫਾਇਦਾ ਹੋਊਗਾ।
ਜਿੱਦਾਂ ਮੈਂ ਉਹੀ ਪਹਿਲਾਂ ਡਿਸਕਸ ਕੀਤਾ ਕਿ ਇੱਕ ਹਜ਼ਾਰ ਲੀਟਰ ਇੱਕ ਦਿਨ ਦੇ ਵਿੱਚ ਜਿਹੜੀ ਕਿ ਕੰਜ਼ਪਸ਼ਨ ਇੱਕ ਇੱਕ ਹਾਊਸ ਹੋਲਡ ਦੀ, ਜਿਹ 'ਚ ਕਿ ਚਾਰ ਮੈਂਬਰ ਹੀ ਰਹਿੰਦੇ ਆ, ਉਹਦੇ ਵਿੱਚ ਇੱਕ ਹਜ਼ਾਰ ਲੀਟਰ ਉਹ ਬਿਲਕੁਲ ਬੇਫਾਲਤੂ, ਮਤਲਬ ਕਿ ਬੇਕਾਰ ਹੋ ਕੇ ਕਿ ਪਾਣੀ ਜਿਹੜਾ ਕਿ ਸੀਵਰੇਜ ਦੇ ਵਿੱਚ ਜਾ ਕੇ ਤੇ ਸਿੱਧਾ ਨਹਿਰਾਂ ਵਿੱਚ ਐਂਟਰ ਕਰ ਰਿਹਾ ਸੀ, ਜਿਹਦੀ ਕਿ ਕੋਈ ਵਰਤੋਂ ਨਹੀਂ ਹੋ ਰਹੀ ਸੀ। ਉਹਦੇ ਵਿੱਚੋਂ ਆਪਾਂ ਐਸ ਟੀ ਪੀ ਦੇ ਫਿਰ ਉਹਦੀ ਰਿਕਵਰੀ ਕਰਕੇ, ਇੱਕ ਰੀਸਾਈਕਲ ਕਰਕੇ ਆਪਾਂ ਦੁਬਾਰਾ ਉਹਨੂੰ ਜਿਹੜਾ ਹੈ ਕਿ ਮੁੜ ਵਰਤੋਂ ਵਿੱਚ ਯੂਜ਼ ਕਰ ਰਹੇ ਹਾਂ। ਚਾਹੇ ਉਹਦੇ ਵਿੱਚ ਦੋ ਸੌ ਤਿੰਨ ਸੌ ਲੀਟਰ ਹੀ ਅਸੀਂ ਉਹਦਾ ਐਂਡ 'ਤੇ ਆ ਕੇ ਉਹ ਹਜ਼ਾਰ ਲੀਟਰ 'ਚੋਂ ਚਾਹੇ ਅਸੀਂ ਦੋ ਸੌ ਤਿੰਨ ਸੌ ਲੀਟਰ ਹੀ ਆਪਾਂ ਦੁਬਾਰਾ ਯੂਜ਼ ਕਰ ਰਹੇ ਹਾਂ, ਪਰ ਮੁੜ ਵਰਤੋਂ ਵਿੱਚ ਉਹ ਆ ਰਿਹਾ। ਇਹਦੇ ਨਾਲ ਕੀ ਹੋਏਗਾ ਕਿ ਜਿੰਨੀ ਉਹ ਦੋ ਸੌ ਤਿੰਨ ਸੌ ਲੀਟਰ ਆਪਾਂ ਇਹ ਖੇਤਾਂ ਦੇ ਵਿੱਚ ਦੇ ਰਹੇ ਹਾਂ, ਉਹੀ ਉਹਦੇ ਨਾਲ ਜਿਹੜੇ ਜਿਹੜੇ ਤਾਂ ਰੇਨ ਫੈਡ ਏਰੀਆ, ਸਾਡਾ ਬਰਾਨੀ ਏਰੀਆ, ਉੱਥੇ ਤਾਂ ਬਿਲਕੁਲ ਇੱਕ ਲੀਟਰ ਤੱਕ ਪਾਣੀ ਵੀ ਜਿਹੜਾ ਹੈ ਕਿ ਉਹਦਾ ਨਹੀਂ ਸੀਗਾ। ਉਹਦੇ ਵਿੱਚ ਕੀ ਅਸੀਂ ਦੋ ਸੌ ਤਿੰਨ ਸੌ ਲੀਟਰ ਜਿਹੜਾ ਕਿ ਪਰ ਘਰ ਦੀ ਮੈਂ ਖਪ ਕੱਢਿਆ ਕਿ ਜਿਹੜਾ ਸਾਡਾ ਪਾਣੀ ਬਚਦਾ, ਉਹ ਅਸੀਂ ਖੇਤਾਂ ਦੇ ਵਿੱਚ ਜਿਹੜਾ ਕਿ ਪ੍ਰੋਵਾਈਡ ਕਰਵਾ ਰਹੇ ਹਾਂ। ਉਹੀ ਦੋ ਸੌ ਤਿੰਨ ਸੌ ਲੀਟਰ ਜਿਹੜਾ ਪਲੇਨ ਏਰੀਆ ਦੇ ਵਿੱਚ ਭਾਵੇਂ ਅਸੀਂ ਡਾਇਰੈਕਟ ਥੱਲੋਂ ਜ਼ਮੀਨ ਦੇ ਥੱਲੋਂ ਜਿਹੜਾ ਪਾਣੀ ਕੱਢ ਰਹੇ ਹਾਂ, ਜੇ ਉਹੀ ਦੋ ਸੌ ਤਿੰਨ ਸੌ ਲੀਟਰ ਅਸੀਂ ਪਾਣੀ ਉੱਥੇ ਵੀ ਯੂਜ਼ ਕਰ ਲੈਂਦੇ ਹਾਂ, ਤਾਂ ਸਾਡਾ ਜਿਹੜਾ ਜ਼ਮੀਨ ਤੋਂ ਜਿਹੜਾ ਥ- ਵਿੱਚੋਂ ਜਿਹੜਾ ਪਾਣੀ, ਜਿਹੜਾ ਡਰਿੰਕਿੰਗ ਵਾਟਰ ਜਿਹਨੂੰ ਅਸੀਂ ਕਹਿੰਦੇ ਹਾਂ, ਉਹਦੀ ਜਿਹੜੀ ਅਸੀਂ ਜਿਹੜੀ ਜਿਹੜੀ ਉਹਨੂੰ ਦੁਬਾਰਾ ਕੱਢਣਾ ਪਾਣੀ ਦੇ ਵਿੱਚੋਂ, ਜਿਹੜਾ ਜ਼ਮੀਨ ਦੇ ਵਿੱਚੋਂ ਕੱਢਣਾ ਆ ਜਿਹੜਾ, ਉਹਨੂੰ ਜਿਹੜਾ ਸਾਡੀ ਕਿ ਉਹ ਘੱਟ ਜਾਏਗੀ। ਸਾਡੀ ਜਿਹੜੀ ਹੈ ਕਿ ਕੰਜ਼ਪਸ਼ਨ ਜਿਹੜੀ ਆ ਦੋ ਸੌ ਤਿੰਨ ਸੌ ਲੀਟਰ ਜਿਹੜੀ ਕਿ ਅਸੀਂ ਘਟਾ ਦਾਂਗੇ। ਉਹ ਜਿਹੜਾ ਕਿ ਦੁਬਾਰਾ ਰੀਸਾਈਕਲ ਕਰਨ ਨਾਲ ਸਾਨੂੰ ਬਹੁਤ ਹੀ ਜ਼ਿਆਦਾ ਐਸ ਟੀ ਪੀ ਦੇ ਜਿਹੜੇ ਕਿ ਫਾਇਦੇ ਹੋਏ ਆ। ਤੇ ਇਹ ਮੇਰੀ ਕਿਸਾਨ ਭਰਾਵਾਂ ਨੂੰ ਬੇਨਤੀ ਹੈ ਕਿ ਕੋਈ ਵੀ ਕਮਿਊਨਿਟੀ ਪ੍ਰੋਜੈਕਟ ਜਿੱਦਾਂ ਕਿ ਸਾਡਾ ਇੱਥੇ ਚੱਲ ਰਿਹਾ, ਹੋਰ ਵੀ ਕਿਤੇ ਵੀ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਪਿੰਡਾਂ ਦੇ ਵਿੱਚ ਜਿਹੜੇ ਵੀ ਪ੍ਰੋਜੈਕਟ ਚੱਲ ਰਹੇ ਆ, ਉਹਨਾਂ ਨੂੰ ਇਹੀ ਬੇਨਤੀ ਹੈ ਕਿ ਹਰ ਇੱਕ ਪੂਰਾ ਆਪਣਾ ਭਾਈਚਾਰਾ ਬਣਾ ਕੇ ਰੱਖੋ। ਜਿਹੜੇ ਵੀ ਇਹੋ ਜਿਹੇ ਪ੍ਰੋਜੈਕਟ ਪਾਣੀ ਬਚਾਉਣ ਵਾਸਤੇ, ਜਿਹੜੇ ਕਿ ਕੱਲ੍ਹ ਨੂੰ ਸਾਡੇ ਬੱਚਿਆਂ ਵਾਸਤੇ ਬਹੁਤ ਹੀ ਭਵਿੱਖ ਵਾਸਤੇ ਬਹੁਤ ਹੀ ਜ਼ਿਆਦਾ ਜ਼ਰੂਰੀ ਜ਼ਰੂਰਤ ਹੈ ਪਾਣੀ ਦੀ, ਤੇ ਉਹਦੇ ਵਿੱਚ ਜਿਹੜੇ ਕਿ ਇਹੋ ਜਿਹੇ ਪ੍ਰੋਜੈਕਟ ਜਿਹੜੇ ਚੱਲ ਰਹੇ, ਉਹਦੇ ਵਿੱਚ ਪੂਰਾ ਆਪਣਾ ਭਾਈਚਾਰਾ ਬਣਾ ਕੇ ਪੂਰੇ ਸਹਿਯੋਗ ਦੇ ਨਾਲ ਇੱਕ ਦੂਜੇ ਦੀ ਮਦਦ ਕਰੋ।
ਬਾਕੀ ਫਸਲਾਂ ਵਿੱਚ ਵੀ ਘੱਟ ਸਮਾਂ ਲੈਣ ਵਾਲੀਆਂ ਕਿਸਮਾਂ ਖੇਤੀਬਾੜੀ ਯੂਨੀਵਰਸਿਟੀ ਨੇ ਈਜਾਦ ਕੀਤੀਆਂ ਹਨ, ਜੋ ਕਿ ਪਾਣੀ ਬਚਾਉਣ ਵਿੱਚ ਕਾਫੀ ਸਹਾਈ ਹੁੰਦੀਆਂ ਹਨ। ਅੱਗੇ ਗੱਲ ਕਰਦੇ ਜਾਈਏ ਆਪਾਂ ਫਸਲਾਂ ਦੇ ਵਿੱਚ ਤਾਂ ਸਬਜ਼ੀਆਂ ਆ ਜਾਂਦੀਆਂ ਹਨ। ਸਬਜ਼ੀਆਂ ਦੇ ਵਿੱਚ ਜੇ ਆਪਾਂ ਪਾਣੀ ਦੀ ਬੱਚਤ ਕਰਨੀ ਹੋਵੇ ਤਾਂ ਆਪਾਂ ਮਲਚਿੰਗ ਅਤੇ ਤੁਪਕਾ ਸਿੰਚਾਈ ਦੇ ਨਾਲ ਨਾਲ ਬੈੱਡਾਂ ਉੱਤੇ ਸਬਜ਼ੀਆਂ ਦੀ ਲਵਾਈ ਕਰਕੇ ਪਾਣੀ ਦੀ ਕਾਫੀ ਬੱਚਤ ਕਰ ਸਕਦੇ ਹਾਂ। ਨਾਲ ਨਾਲ ਆਪਾਂ ਜੇ ਖੇਤ ਵਿੱਚ ਆਪਣੇ ਖਾਲੇ ਛੋਟੇ ਰੱਖੀਏ, ਦਰੱਖਤਾਂ ਦੇ ਆਲੇ ਦੁਆਲੇ ਬਾਗਾਂ ਵਿੱਚ ਬਣਾਏ ਹੋਏ ਬੇਸਿਨ ਛੋਟੇ ਰੱਖੀਏ ਤਾਂ ਪਾਣੀ ਦੀ ਕਾਫੀ ਵਰਤੋਂ ਬੱਚਤ ਕੀਤੀ ਜਾ ਸਕਦੀ ਹੈ।
ਜਿਵੇਂ ਕਿ ਹੁਣ ਦੇਖੀਏ, ਅੱਜ ਕੱਲ੍ਹ ਗਰਮੀ ਦਾ ਮੌਸਮ ਕਾਫੀ ਵੱਧ ਰਿਹਾ ਹੈ, ਦਰੱਖਤਾਂ ਦੇ ਹੇਠ ਰਕਬਾ ਘੱਟ ਚੁੱਕਾ ਹੈ, ਤਾਂ ਆਪਣੇ ਤਾਪਮਾਨ ਚਾਲੀ ਤੋਂ ਉੱਤੇ ਜਾਣ ਕਰਕੇ ਖੇਤਾਂ ਵਿੱਚ ਪਾਣੀ ਦੀ ਵਰਤੋਂ ਜ਼ਿਆਦਾ ਹੋਣ ਕਰਕੇ ਅਤੇ ਵਾਸ਼ਪੀਕਰਨ ਵੀ ਜ਼ਿਆਦਾ ਹੋਣ ਕਰਕੇ ਪਾਣੀ ਦਾ ਜੋ ਖਪਤ ਹੈ ਖੇਤਾਂ ਵਿੱਚ ਉਹ ਕਾਫੀ ਵੱਧ ਗਈ ਹੈ। ਪਰ ਇਸ ਖਪਤ ਨੂੰ ਆਪਾਂ ਜੇ ਘਟਾਈ ਘਟਾਉਣ ਦੀ ਗੱਲ ਕਰੀਏ ਤਾਂ ਆਪਾਂ ਨੂੰ ਗੈਰ ਰਵਾਇਤੀ ਫਸਲਾਂ ਵੱਲ ਜਾਣ ਦੀ ਲੋੜ ਹੋਊਗੀ। ਜਿਵੇਂ ਅੱਜ ਕੱਲ੍ਹ ਦੇਖਿਆ ਜਾ ਰਿਹਾ ਹੈ ਕਿ ਕਾਫੀ ਜ਼ਿਮੀਂਦਾਰ ਵੀਰ ਆਪਣੇ ਖੇਤ ਨੂੰ ਠੰਡਾ ਕਰਨ ਵਾਸਤੇ ਪਾਣੀ ਦੀ ਵਰਤੋਂ ਕਰਦੇ ਹਨ। ਉਹ ਇੱਕ ਬਿਲਕੁਲ ਹੀ ਗਲਤ ਤਰੀਕਾ ਹੈ ਪਾਣੀ ਨੂੰ ਵਰਤਣ ਦਾ। ਇਸ ਤਰੀਕੇ ਨਾਲ ਸਿਰਫ ਪਾਣੀ ਦੀ ਕਿੱਲਤ ਹੀ ਨਹੀਂ, ਪਾਣੀ ਦੀ ਬਰਬਾਦੀ ਨਹੀਂ ਹੋਵੇਗੀ, ਬਟ ਇਹਦੇ ਨਾਲ ਨਾਲ ਆਪਣੇ ਖੇਤ ਵਿੱਚ ਹੋਰ ਤਰ੍ਹਾਂ ਦੀ ਸਮੱਸਿਆ ਵੀ ਆ ਸਕਦੀ ਹੈ। ਜਿਵੇਂ ਕਿ ਜੇ ਆਪਣਾ ਪਾਣੀ ਇੱਕ ਡੇਢ ਨੰਬਰ ਤੋਂ ਥੱਲੇ ਹੋਇਆ, ਜੇ ਆਪਣਾ ਪਾਣੀ ਖਰਾਬ ਹੋਇਆ, ਅਤੇ ਜੇ ਪਾਣੀ ਆਪਾਂ ਖੇਤ ਠੰਡਾ ਕਰਨ ਲਈ ਖੜ੍ਹਾਉਂਦੇ ਵੀ ਹਾਂ ਤਾਂ ਉਹਨਾਂ ਵਿੱਚ ਸਾਲਟ, ਜਿਹਨੂੰ ਆਪਾਂ ਮਾੜੇ ਪਾਣੀ ਦੀ ਸਮੱਸਿਆ ਕਹਿੰਦੇ ਹਾਂ, ਉਹ ਖੇਤ ਵਿੱਚ ਬਣ ਸਕਦੀ ਹੈ। ਜੋ ਆਪਣੀ ਅੱਜ ਦੀ ਬਣੀ ਹੋਈ ਸਥਿਤੀ ਹੈ, ਉਸ ਦੇ ਅਨੁਸਾਰ ਆਪਣੇ ਕੋਲ ਪੰਜਾਬ ਦੇ ਕੋਲ ਜ਼ਮੀਨ ਹੇਠਲਾ ਪਾਣੀ ਜੋ ਪੀਣ ਯੋਗ ਹੈ, ਉਹ ਆਉਣ ਵਾਲੇ ਤਕਰੀਬਨ ਦਸ ਸਾਲਾਂ ਵਿੱਚ ਖਤਮ ਹੋ ਜਾਏਗਾ। ਇਹ ਪੂਰੇ ਸੰਸਾਰ ਭਰ ਦੇ ਵਿਗਿਆਨੀਆਂ ਦਾ ਕਹਿਣਾ ਹੈ। ਦੁਨੀਆ ਦੇ ਵਿੱਚ ਪਾਣੀ ਜੋ ਪੀਣ ਯੋਗ ਹੈ ਉਹ ਸਿਰਫ ਪੁਆਇੰਟ ਚਾਰ ਪਰਸੈਂਟ ਹੀ ਹੈ। ਪਰ ਆਪਾਂ ਹਜੇ ਵੀ ਜੇ ਇਸ ਗੱਲ ਦੀ ਪੁੱਛ ਆਪਣੇ ਅੰਦਰ ਪੜਚੋਲ ਕਰ ਲਈਏ, ਆਪਾਂ ਫਸਲੀ ਵਿਭਿੰਨਤਾ ਨੂੰ ਅਪਣਾ ਲਈਏ, ਖੇਤੀ ਵਿੱਚ ਤੁਪਕਾ ਸਿੰਚਾਈ ਨੂੰ ਅਪਣਾ ਲਈਏ, ਮਲਚਿੰਗ ਵਗੈਰਾ ਦੀ ਵਰਤੋਂ ਕਰੀਏ, ਤਾਂ ਖੇਤੀ ਵਿੱਚ ਹੋਣ ਵਾਲੇ ਬੇਲੋੜੇ ਪਾਣੀ ਦੀ ਵਰਤੋਂ ਨੂੰ ਘਟਾ ਸਕਦੇ ਹਾਂ। ਅਤੇ ਘਰਾਂ ਵਿੱਚ ਵੀ ਜੋ ਆਪਾਂ ਗੱਲਾਂ ਕੀਤੀਆਂ ਹਨ ਕਿ ਫਿਲਟਰ ਦੇ ਪਾਣੀ ਦਾ ਜੋ ਵੇਸਟ ਪਾਣੀ ਨਿਕਲਦਾ ਹੈ, ਉਸ ਦੀ ਕਿਸੇ ਹੋਰ ਜਗ੍ਹਾ ਵਰਤੋਂ ਕਰਕੇ ਕਾਫੀ ਪਾਣੀ ਦੀ ਕਾਫੀ ਜ਼ਿਆਦਾ ਸਹੀ ਵਰਤੋਂ ਕਰਕੇ ਪਾਣੀ ਨੂੰ ਬਚਾ ਸਕਦੇ ਹਾਂ।
ਸਾਡੀ ਖੇਤੀ ਵਿੱਚ ਪਾਣੀ ਦੀ ਬਹੁਤ ਅਹਿਮੀਅਤ ਹੈ। ਵਿਗਿਆਨੀਆਂ ਦੁਆਰਾ ਕੁਝ ਅਜਿਹੀਆਂ ਫਸਲਾਂ ਉਗਾਉਣ ਦੀ ਸਲਾਹ ਦਿੱਤੀ ਜਾਂਦੀ ਹੈ ਜੋ ਘੱਟ ਪਾਣੀ ਲੈ ਕੇ ਵਧੇਰੇ ਝਾੜ ਦਿੰਦੀਆਂ ਹਨ। ਪਿੰਡਾਂ ਅਤੇ ਸ਼ਹਿਰਾਂ ਦੋਵੇਂ ਥਾਵਾਂ 'ਤੇ ਪਾਣੀ ਦੀ ਦੁਰਵਰਤੋਂ ਰੋਕਣਾ ਸਾਡੀ ਸਭ ਦੀ ਜ਼ਿੰਮੇਵਾਰੀ ਹੈ। ਪਾਣੀ ਦੀ ਬੱਚਤ ਸਾਡੇ ਸਭ ਲਈ ਇੱਕ ਅਹਿਮ ਫੈਸਲਾ ਹੈ, ਜਿਸ ਦਾ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਲਾਭ ਲੈਣਗੀਆਂ।